ਸਰਕਾਰੀ ਜ਼ਮੀਨਾਂ ਨੂੰ ਵੇਚਣਾ ਤੇ ਪੰਜਾਬ ਦਾ ਕਰਜ਼ਈ ਹੋਣਾ ਬਹੁਤ ਗੰਭੀਰ ਸਮੱਸਿਆ ਹੈ ਪੰਜਾਬ ਦੇ ਲਈ।
ਕਿਉਂਕਿ ਪੰਜਾਬ ਸਰਕਾਰ ਥੋੜੀ ਵਰਕ ਕਰ ਰਹੀ ਹੈ, ਉਹ ਤਾਂ ਠੱਗ ਵਰਕ ਕਰ ਰਹੇ ਨੇ ਜਿਹੜੇ ਦਿੱਲੀ ਤੋਂ ਆਏ ਹੋਏ ਆ। ਹਰ ਮਹਿਕਮੇ ਵਿੱਚ ਇੱਕ ਇੱਕ ਤਾਂ ਬੰਦਾ ਬੈਠਾ ਹੋਇਆ ਉਹਨਾਂ ਦਾ ਜਿਹੜਾ ਇੰਚਾਰਜ ਹੈ। ਜਦੋਂ ਉਹ ਇਹ ਗੱਲ ਕਹਿ ਰਿਹਾ ਕਿ ਸਾਮ ਦਾਮ ਦੰਡ ਭੇਦ, ਝੂਠ ਸੱਚ, ਲੜਾਈ ਝਗੜਾ, ਜੋ ਮਰਜ਼ੀ ਕਰ ਲਓ, ਚੋਣਾਂ ਜਿੱਤ।
ਹੂੰ
ਮੈਂ ਬਾਰ-ਬਾਰ ਇਹ ਲਿਖ ਰਿਹਾ ਕਿ ਸਾਨੂੰ ਬਾਹਰੋਂ ਖਤਰਾ ਨਹੀਂ, ਸਾਨੂੰ ਅੰਦਰੋਂ ਹੀ ਖਤਰਾ। ਇੱਕ ਭਰਾ ਬਦਲੀ ਮੰਤਰੀ, ਦੂਜਾ ਦੂਜਾ ਭਰਾ ਜਿਹੜਾ ਹੈਗਾ ਉਹ ਐਮਸੀ ਦਾ ਪ੍ਰਧਾਨ। ਭਗਵੰਤ ਮਾਨ ਕੋਲ ਇੰਨੀ ਸੋਚ ਨਹੀਂ ਹੈਗੀ, ਨਾ ਭਗਵੰਤ ਮਾਨ ਦੀ ਜਿਹੜੀ ਕੈਬਨਿਟ ਹੈਗੀ ਆ ਉਹਦੇ ਕੋਲ ਇੰਨੀ ਸੋਚ ਹੈਗੀ ਹੈ। ਤੇ ਵਿਧਾਨ ਸਭਾ ਜਿਹੜਾ ਹੈਗਾ ਉਹ ਪਾਠ ਕਰਨ ਵਾਸਤੇ ਹੈ। ਕੋਈ ਐਸਾ ਟੀਵੀ ਨਹੀਂ ਹੈ, ਈਵਨ ਸਪੋਰਟਸ ਵਾਲੇ ਟੀਵੀ ਉਹਦੇ ਤੇ ਵੀ ਐਡ ਦਿੱਤੀ ਹੋਈ ਹੈ, ਔਰ ਇੰਟਰਨੈਸ਼ਨਲ ਇੰਟਰਨੈਸ਼ਨਲ ਟੀਵੀ ਜਿਹੜੇ ਹੈਗੇ ਆ ਉਹਦੇ ਤੇ ਤੁਹਾਡੀ ਐਡ ਆ ਰਹੀ ਹੈ। ਕੋਈ ਸੜਕ ਐਸੀ ਨਹੀਂ ਹੈਗੀ ਜਿਹਦੇ ਤੇ ਤੁਸੀਂ ਐਡ ਕਿ ਤੁਸੀਂ ਦਿਮਾਗੀ ਤੌਰ ਤੇ ਉੱਤੇ ਸ਼ਰਾਬ ਦੇ ਕੰਟਰੋਲ 'ਚ ਹੋ। ਤੁਹਾਡੀ ਡੈੱਡ ਬੋਡੀ ਜਿਹੜੀ ਹੈਗੀ ਆ ਉਹ ਡਸਟਬਿਨ ਦੇ ਵਿੱਚ ਜਿਹੜੀ ਹੈਗੀ ਆ ਗਾਰਬੇਜ ਵਾਲੇ ਦੇ ਵਿੱਚ ਚੱਕੀ ਜਾ ਰਹੀ ਹੈ। ਤੁਸੀਂ ਕਹਿੰਦੇ ਹੋ ਸਾਡੀ ਹੈਲਥ ਕ੍ਰਾਂਤੀ ਹੈ। ਸਕੂਲ ਇੱਕ ਟੀਚਰ ਤੇ ਪੰਜ ਕਲਾਸਾਂ। ਤੁਸੀਂ ਤਾਂ ਇਨਸਾਨੀਅਤ ਦਾ ਘਾਣ ਕਰ ਰਹੇ ਹੋ।
ਹੂੰ
ਤੁਹਾਨੂੰ ਤਾਂ ਹੱਕ ਹੀ ਨਹੀਂ ਹੈਗਾ ਕਿਸੇ, ਤੁਹਾਨੂੰ ਤਾਂ ਵੜਨ ਹੀ ਨਹੀਂ ਦੇਣਾ ਚਾਹੀਦਾ ਕਿਸੇ ਨੂੰ ਗੁਰਦੁਆਰੇ 'ਚ। ਬੇਸਿਕਲੀ ਇਹ ਸਾਰੀ ਦੀ ਸਾਰੀ ਠੱਗੀ ਹੈ, ਇਹ ਉਹਨਾਂ ਠੱਗਾਂ ਵਾਸਤੇ ਜਿਹੜੇ ਦਿੱਲੀ ਤੋਂ ਲਿਆਤੇ ਹੋਏ ਆ। ਇਹਨੂੰ ਇਹਨੂੰ ਤਾਂ ਸਿਰਫ ਬਾਅਦ 'ਚ ਵੀ ਜੁੱਤੀਆਂ ਮਿਲਣੀਆਂ ਨੇ, ਮੈਂ ਮੈਂ ਸਾਰਿਆਂ ਦੇ ਸਾਹਮਣੇ ਕਹਿ ਰਿਹਾ। ਸਰਕਾਰ ਹੀ ਕਿਰਾਏ ਤੇ ਤੁਰਦੀ ਪਈ ਹੈ, ਅਸਲੀ ਸਰਕਾਰ ਤਾਂ ਕਿਤੇ ਹੋਰ ਬੈਠੀ ਹੈ। ਨਹੀਂ, ਡਿਸਪੈਂਸਰੀਆਂ ਨੇ ਰੂਰਲ ਮੈਡੀਕਲ ਅਫਸਰ ਵਾਲੀਆਂ ਇਸ ਵਕਤ ਪੰਜ ਸੌ ਨੇ, ਉਹ ਗਿਆਰਾਂ ਸੌ ਛਿਆਸੀ ਸੀਗੀਆਂ, ਸੱਤ ਸੌ ਦਾ ਤਾਂ ਵੈਸੇ ਨਹੀਂ ਪਤਾ ਲੱਗ ਰਿਹਾ। ਕਦੀ ਕਹਿੰਦੇ ਜੀ ਅਸੀਂ ਉੱਧਰ ਸ਼ਿਫਟ ਕਰਤੀਆਂ, ਕਦੀ ਉੱਧਰ, ਕਦੀ ਕੁਛ। ਜਿਹੜੇ ਇਹਨਾਂ ਨੇ ਸਕੂਲ ਆਫ ਐਮੀਨੈਂਸ ਬਣਾਏ ਸੀ ਨਾ, ਉਹਦੇ ਵਿੱਚੋਂ ਜਿਹੜੇ ਸਕਾਲਰ ਨਿਕਲੇ ਆ ਉਹ ਫੋਰਨ 'ਚ ਜਾ ਕੇ ਨੰਬਰ ਵਨ ਤੇ ਨੇ ਟਰੱਕ ਚਲਾਉਣ 'ਚ ਤੇ ਸਮੋਸੇ ਬਣਾਉਣ 'ਚ।
ਹੂੰ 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 ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਸਰਕਾਰੀ ਜ਼ਮੀਨ ਵਿਕਾਊ ਹੈ, ਪੰਜਾਬ ਦੀਆਂ ਸਰਕਾਰੀ ਜ਼ਮੀਨਾਂ ਵਿਕਾਊ ਨੇ। ਅਜਿਹਾ ਕਹਿਣਾ ਸਾਡਾ ਨਹੀਂ ਹੈ ਬਲਕਿ ਪੰਜਾਬ ਸਰਕਾਰ ਦਾ ਹੈ। ਪੰਜਾਬ ਸਰਕਾਰ ਖੁਦ ਜੰਗਲਾਤ, ਪਸ਼ੂ ਪਾਲਣ ਵਿਭਾਗ, ਪਾਵਰਕੌਮ, ਕਈ ਸਰਕਾਰੀ ਜਾਇਦਾਦਾਂ ਨੂੰ ਵੇਚਣ ਦੀ ਤਿਆਰੀ ਦੇ ਵਿੱਚ ਹੈ, ਬਲਕਿ ਕਈ ਤਾਂ ਬਿਲਕੁਲ ਜਿਹੜਾ ਸੌਦਾ ਉਹ ਨੇਪਰੇ ਚੜ੍ਹ ਗਿਆ। ਆਖਿਰਕਾਰ ਇਹ ਨੌਬਤ ਕਿਉਂ ਆਈ ਹੈ? ਦੂਜੇ ਪਾਸੇ ਇੱਕ ਰਿਪੋਰਟ ਸਾਹਮਣੇ ਆਉਂਦੀ ਹੈ ਕਿ ਪੰਜਾਬ, ਜਿਸ ਨੂੰ ਕਦੇ ਖੁਸ਼ਹਾਲ ਸੂਬਾ ਕਿਹਾ ਜਾਂਦਾ ਸੀ, ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਉਹ ਸੂਬਾ ਪੂਰੇ ਭਾਰਤ ਦੇ ਵਿੱਚ ਕਰਜ਼ੇ ਤੇ ਨੰਬਰ ਵਨ ਸੂਬਾ ਬਣ ਗਿਆ। ਯਾਨੀ ਕਿ ਪੰਜਾਬ ਕਰਜ਼ਾ ਲੈਣ ਵਾਲਾ ਨੰਬਰ ਵਨ ਸੂਬਾ ਹੈ ਔਰ ਖਾਸ ਤੌਰ ਤੇ ਜਿਹੜੀ ਹਰ ਵਿਅਕਤੀ ਦੇ ਸਿਰ ਦੇ ਉੱਤੇ ਇੱਕ ਲੱਖ ਤੇਈ ਹਜ਼ਾਰ ਦੇ ਕਰੀਬ ਜਿਹੜਾ ਕਰਜ਼ਾ ਹੈ ਹਰ ਪੰਜਾਬੀ ਦੇ ਉੱਤੇ, ਹਰ ਜੰਮਦੇ ਬੱਚਾ ਇੱਕ ਲੱਖ ਤੇਈ ਹਜ਼ਾਰ ਦਾ ਕਰਜ਼ਾਈ ਹੈ ਪੰਜਾਬ ਦੇ ਵਿੱਚ। ਕੀ ਇਹ ਦੋਵੇਂ ਕੜੀਆਂ ਆਪਸ ਦੇ ਵਿੱਚ ਜੁੜਦੀਆਂ ਨੇ? ਸਰਕਾਰੀ ਜ਼ਮੀਨਾਂ ਨੂੰ ਵੇਚਣਾ ਤੇ ਪੰਜਾਬ ਦਾ ਕਰਜ਼ਈ ਹੋਣਾ ਬਹੁਤ ਗੰਭੀਰ ਸਮੱਸਿਆ ਹੈ ਪੰਜਾਬ ਦੇ ਲਈ। ਅੱਜ ਅਸੀਂ ਇਸੇ ਮੁੱਦੇ ਦੇ ਉੱਤੇ ਗੱਲਬਾਤ ਕਰਨੀ ਹੈ। ਸਾਡੇ ਨਾਲ ਸੋਸ਼ਲ ਐਕਟਿਵਿਸਟ ਤੇ retired civil surgeon doctor Daler Singh Multani ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਪੰਜਾਬ ਦੀਆਂ ਸਰਕਾਰੀ ਜ਼ਮੀਨਾਂ ਵਿਕਾਊ ਨੇ, ਇਹ ਨੌਬਤ ਕਿਉਂ ਆਈ ਹੈ ਕਿ ਜੰਗਲਾਤ ਵਿਭਾਗ ਹੋਵੇ, ਪਾਵਰਕੌਮ ਹੋਵੇ ਜਾਂ ਫਿਰ ਪਸ਼ੂ ਪਾਲਣ ਵਿਭਾਗ ਹੋਵੇ, ਪੰਜਾਬ ਦਾ ਸਰਕਾਰੀ ਵਿਭਾਗ, ਸਾਰੀਆਂ ਜ਼ਮੀਨਾਂ ਵੇਚਣ ਦੀ ਤਿਆਰੀ ਪੰਜਾਬ ਸਰਕਾਰ ਕਰ ਰਹੀ ਹੈ। ਅਜਿਹੀ ਨੌਬਤ ਕਿਉਂ ਆਈ ਹੈ? ਕੀ ਕਾਰਨ ਲੱਗਦੇ ਨੇ ਇਹਦੇ ਪਿੱਛੇ?
ਕਮਲਜੀਤ ਜੀ, ਮੈਂ ਤਾਂ ਇਹ ਗੱਲ ਕਹਾਂਗਾ ਕਿ ਪੰਜਾਬ ਸਰਕਾਰ ਹੀ ਵਿਕਾਊ ਹੈ, ਜੇ ਕਿਸੇ ਨੇ ਖਰੀਦਣੀ ਹੈ ਖਰੀਦ ਲਓ।
ਹੂੰ
ਵੈਸੇ ਤਾਂ ਪੰਜਾਬ ਸਰਕਾਰ ਜਿਹੜੀ ਉਹ ਵਿਕ ਚੁੱਕੀ ਹੋਈ ਹੈ, ਜੇ ਤੁਹਾਨੂੰ ਯਾਦ ਹੋਵੇ ਤੇ ਅੱਜ ਜਿਹੜਾ ਜੋ ਕੁਝ ਹੁਣ ਦਿੱਲੀ ਤੋਂ ਆਏ ਹੋਏ ਠੱਗ ਜਿਹੜੇ ਨੇ, ਕਿਉਂਕਿ ਪੰਜਾਬ ਸਰਕਾਰ ਥੋੜੀ ਵਰਕ ਕਰ ਰਹੀ ਹੈ, ਉਹ ਤਾਂ ਠੱਗ ਵਰਕ ਕਰ ਰਹੇ ਨੇ ਜਿਹੜੇ ਦਿੱਲੀ ਤੋਂ ਆਏ ਹੋਏ ਹੈ। ਹਰ ਮਹਿਕਮੇ ਵਿੱਚ ਇੱਕ ਇੱਕ ਤਾਂ ਬੰਦਾ ਬੈਠਾ ਹੋਇਆ ਉਹਨਾਂ ਦਾ।
ਹੂੰ
ਪੰਜਾਬ ਦਾ ਜਿਹੜਾ ਇੰਚਾਰਜ ਹੈ, ਜਦੋਂ ਉਹ ਇਹ ਗੱਲ ਕਹਿ ਰਿਹਾ ਕਿ ਸਾਮ ਦਾਮ ਦੰਡ ਭੇਦ, ਝੂਠ ਸੱਚ, ਲੜਾਈ ਝਗੜਾ, ਜੋ ਮਰਜ਼ੀ ਕਰ ਲਓ, ਚੋਣਾਂ ਜਿੱਤ ਲਓ। ਆ ਤੁਹਾਡੇ ਸਾਹਮਣੇ ਹੋਇਆ ਹੁਣ ਜੋ ਕੁਝ ਵੀ ਉੱਥੇ ਤਰਨ ਤਾਰਨ ਦੇ ਵਿੱਚ ਹੋਇਆ। ਇਹ ਹੁਣ ਸਵਾਲ ਇੱਥੇ ਇਹ ਪੈਦਾ ਹੋ ਗਿਆ ਕਿ ਪੰਜਾਬ ਸਰਕਾਰ ਨਹੀਂ, ਪੰਜਾਬ ਸਰਕਾਰ ਦੇ ਵਿੱਚ ਲਿਆਂਦੇ ਹੋਏ ਠੱਗ ਜਿਹੜੇ ਨੇ ਉਹ ਪੰਜਾਬ ਨੂੰ ਵੇਚ ਰਹੇ। ਪੰਜਾਬੀ ਉਸ ਗੱਲ ਨੂੰ ਮੰਨਣ ਜਾਂ ਨਾ ਮੰਨਣ, ਅੱਜ ਪੰਜਾਬ ਦੇ ਚਾਹੇ ਕੋਈ ਗਿਆਨੀ ਹੋਵੇ, ਚਾਹੇ ਕੋਈ ਮਹਾਂਗਿਆਨੀ ਹੋਵੇ, ਚਾਹੇ ਉਹ ਸਮਾਜ ਸੇਵੀ ਹੋਵੇ, ਚਾਹੇ ਉਹ ਸਾਇੰਸਦਾਨ ਹੋਵੇ, ਹਰ ਇੱਕ ਬੰਦਾ ਇਹ ਗੱਲ ਕਹਿ ਰਿਹਾ ਕਿ ਸਾਨੂੰ ਬਾਹਰੋਂ ਖਤਰਾ ਹੈ ਜੀ।
ਹੂੰ ਹੂੰ
ਮੈਂ ਬਾਰ-ਬਾਰ ਇਹ ਲਿਖ ਰਿਹਾ ਕਿ ਸਾਨੂੰ ਬਾਹਰੋਂ ਖਤਰਾ ਨਹੀਂ, ਸਾਨੂੰ ਅੰਦਰੋਂ ਹੀ ਖਤਰਾ।
ਹੂੰ
ਹੁਣ ਅੰਦਰੋਂ ਖਤਰਾ ਜਿਹੜਾ ਹੈਗਾ ਉਸ ਨੂੰ ਮੰਨ ਤਾਂ ਰਿਹਾ ਨਹੀਂ ਕੋਈ ਵੀ। ਜੇ ਪੰਜਾਬੀ ਇਹ ਗੱਲ ਜਿੱਦਣ ਜਿੰਨੀ ਦੇਰ ਤੱਕ ਪੰਜਾਬੀ ਇਹ ਗੱਲ ਨਹੀਂ ਮੰਨਦੇ ਕਿ ਸਾਨੂੰ ਅੰਦਰੋਂ ਖਤਰਾ, ਉਨੀ ਦੇਰ ਤੱਕ ਪੰਜਾਬ ਦਾ ਸੱਤਿਆਨਾਸ਼ ਹੋਣਾ ਹੀ ਹੋਣਾ। ਬਲਕਿ ਹੁਣ ਤਾਂ ਆਲਮੋਸਟ ਹੋ ਚੁੱਕਿਆ। ਤੁਸੀਂ ਹੁਣੇ ਆਪਣੀ ਇੰਟਰੋਡਕਸ਼ਨ ਦੇ ਵਿੱਚ ਕਿਹਾ ਵੀ ਇੱਕ ਲੱਖ ਤੇਈ ਹਜ਼ਾਰ ਪ੍ਰਤੀ ਵਿਅਕਤੀ, ਛੋਟੇ ਤੋਂ ਛੋਟਾ ਬੱਚੇ ਤੇ ਵੱਡੇ ਤੋਂ ਵੱਡਾ ਬਜ਼ੁਰਗ ਜਿਹੜਾ ਹੈਗਾ, ਉਹਦੇ ਉੱਤੇ ਅੱਜ ਦੀ ਡੇਟ ਦਾ ਕਰਜ਼ਾ ਹੈ, ਜਿਹੜਾ ਕਿ ਇਹ ਮੰਨਿਆ ਗਿਆ ਕਿ ਭਾਰਤ ਵਿੱਚ ਨੰਬਰ ਇੱਕ, ਨੰਬਰ ਦੋ ਤੇ ਕੇਰਲਾ ਹੈਗਾ।
ਹੂੰ ਹੂੰ
ਤੇ ਜਿਹੜੀਆਂ ਦੂਸਰੀਆਂ ਸਟੇਟਾਂ ਹੈਗੀਆਂ ਨੇ ਉਹ ਆਪਣੇ ਨਾਲੋਂ ਕਿਤੇ, ਜਿਨ੍ਹਾਂ ਨੂੰ ਆਪਾਂ ਬੜੇ ਸਾਰੇ ਲੈਂਗੁਏਜ ਵਰਤਦੇ ਹਾਂ ਅਸੀਂ ਉਹਨਾਂ ਦੇ ਵਾਸਤੇ, ਯੂਪੀ ਵਾਸਤੇ, ਬਿਹਾਰ ਵਾਸਤੇ, ਦੂਜਿਆਂ ਵਾਸਤੇ, ਤੇ ਉਹ ਸਾਡੇ ਤੋਂ ਅੱਧ ਅੱਧੇ ਕਰਜ਼ੇ 'ਚ ਨੇ। ਤੇ ਜਾ ਕੇ ਤੁਸੀਂ ਸੜਕਾਂ ਜਿਹੜੀਆਂ ਹੈਗੀਆਂ ਨੇ ਤੇ ਜਾਂ ਹਵਾਈ ਜਹਾਜ਼ ਤਾਂ ਮੈਡੀਕਲ ਕਾਲਜ ਤੇ ਏਮਸ ਜਿਹੜੇ ਯੂਪੀ 'ਚ ਦੇਖ ਲਓ, ਲਾ ਐਂਡ ਆਰਡਰ ਉੱਥੇ ਦੇਖ ਲਓ, ਤੇ ਆਹ ਸਾਰਾ ਕੁਝ ਤੁਸੀਂ ਇੱਕ ਮੈਡੀਕਲ ਕਾਲਜ ਬਣਾਉਣਾ ਸੀਗਾ, ਉਹ ਵੀ ਕਹਿੰਦੇ ਪਏ ਅਸੀਂ ਪ੍ਰਾਈਵੇਟਾਈਜੇਸ਼ਨ ਕਰ ਦਾਂਗੇ, ਟ੍ਰਿਪਲ ਪੀ ਬੇਸਿਸ ਤੇ ਬਣਾ ਦਾਂਗੇ।
ਹੂੰ
ਜਿਹੜਾ ਮੋਹਾਲੀ ਵਾਲਾ, ਤੁਹਾਨੂੰ ਯਾਦ ਹੋਣਾ ਕਿ ਦੋ ਹਜ਼ਾਰ ਇੱਕੀ 'ਚ ਆਪਣੇ ਇੱਕ ਹੈਲਥ ਮਿਨਿਸਟਰ ਰਹੇ ਨੇ, ਉਹ ਕੰਧਾਂ ਦਾ ਉਦਘਾਟਨ ਕਰਕੇ ਆਏ ਸੀ, ਵੱਡ ਮਾਜਰਾ ਤੇ ਆ ਜਿਹੜਾ ਤੁਹਾਡਾ ਜੁਝਾਰ ਨਗਰ ਹੈਗਾ ਉਹਦੇ 'ਚ, ਤੇ ਉਹ ਕੰਧਾਂ ਵੀ ਕੰਧਾਂ ਵੀ ਇਹਨਾਂ ਨੇ ਢਾਤੀਆਂ। ਇਹਨਾਂ ਨੇ ਅਜੇ ਤੱਕ ਇੱਕ ਇੱਟ ਨਹੀਂ ਲਾਈ। ਤੇ ਹੁਣ ਲੋਕਾਂ ਨੇ ਸਵਾਲ ਪੁੱਛਿਆ ਤੇ ਹੁਣ ਕਹਿੰਦੇ ਅਸੀਂ ਜੀ ਜੀ ਉਹਨੂੰ ਪ੍ਰਾਈਵੇਟਾਈਜੇਸ਼ਨ ਤੇ ਕਰ ਦਿਆਂਗੇ। ਇਹ ਹਾਲਾਤ ਨੇ ਇਹਨਾਂ ਲੋਕਾਂ ਦੇ। ਅਜੇ ਤੱਕ ਉਹਦੇ 'ਚ ਕਮਲਜੀਤ ਜੀ ਸੱਠ ਪਰਸੈਂਟ ਬਜਟ ਜਿਹੜਾ ਹੈਗਾ ਉਹ ਸੈਂਟਰ ਗਵਰਨਮੈਂਟ ਦਾ ਹੁੰਦਾ।
ਹੂੰ
ਵੈਸੇ ਵੀ ਜਿਹੜੀਆਂ ਸੈਂਟਰ ਗਵਰਨਮੈਂਟ ਦੀਆਂ ਜਿੰਨੀਆਂ ਵੀ ਸਕੀਮਾਂ ਹੁੰਦੀਆਂ ਨੇ ਉਹ ਸੱਠ ਚਾਲੀ 'ਚ ਹੀ ਆਉਂਦੀਆਂ ਨੇ, ਤੇ ਉਹ ਸੱਠ ਉਹਨਾਂ ਦਾ ਲੈ ਕੇ ਤੇ ਉਹਨੂੰ ਖਾ ਜਾਂਦੇ ਆ, ਨਾਮ ਉੱਤੇ ਆਪਣਾ ਲਿਖਾ ਲੈਂਦੇ ਆ, ਚਾਲੀ ਆਪਣਾ ਜਿਹੜਾ ਹੈਗਾ ਉਹਦਾ ਕਾਲਾ ਮਾਲਾ ਕਰ ਦਿੰਦੇ ਆ। ਉਹ ਜਿਹੜਾ ਚਾਲੀ ਪਰਸੈਂਟ ਅਸਲ 'ਚ ਆਉਂਦਾ ਇਹਨਾਂ ਨੇ ਪਾਉਣਾ ਹੁੰਦਾ ਨਾ, ਉਹ ਇਸ ਕਰਕੇ ਨਹੀਂ ਪਾ ਰਹੇ ਕਿਉਂਕਿ ਉਹ ਜਿਹੜੇ ਠੱਗ ਹੈਗੇ ਨੇ ਉਹਨਾਂ ਨੂੰ ਕਿੰਨੇ ਕਿੰਨੀਆਂ ਇਹਨਾਂ ਨੇ ਕੋਠੀਆਂ ਦਿੱਤੀਆਂ ਹੋਈਆਂ ਨੇ, ਕਿੰਨੇ ਬੰਦੇ ਉਹਨਾਂ ਨੂੰ ਕਾਰਾਂ ਦਿੱਤੀਆਂ ਹੋਈਆਂ ਨੇ, ਕਿੰਨੇ ਬੰਦੇ ਉਹਨਾਂ ਨੂੰ ਜਿਹੜੀ ਤਨਖਾਹ ਦੇ ਰਹੇ ਆ, ਉਹਦੇ 'ਚ ਤਾਂ ਦੇ ਰਹੇ।
ਉਸੇ ਠੱਗੀ 'ਚ ਹੀ ਦੇ ਰਹੇ ਆ ਤੇ ਪੰਜਾਬ ਦਾ ਕੀ ਬਣਨਾ? ਹੁਣ ਜਿਹੜੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਨਾ ਕਿ ਇਹ ਜਿਹੜੀਆਂ ਫੋਰੈਸਟ ਜਿਹੜਾ ਹੈਗਾ ਲੈਂਡ ਜਿਹੜੀ ਹੈਗੀ ਹੈ, ਉਸ ਦੀ ਇਹਨਾਂ ਨੇ ਸੀ ਐਲ ਯੂ ਕਹਿੰਦੇ ਅਸੀਂ ਦੇ ਦਿਆਂਗੇ। ਇਸੇ ਤਰ੍ਹਾਂ ਬਿਜਲੀ ਬੋਰਡ ਦਾ ਜਿਹੜਾ ਹੈਗਾ, ਬਿਜਲੀ ਬੋਰਡ ਜਿਹੜਾ ਇੱਕ ਸਭ ਤੋਂ ਵੱਡੀ ਆਟੋਨਮਸ ਬਾਡੀ ਹੈ ਔਰ ਆਟੋਨਮਸ ਬਾਡੀ ਜਿਹੜੀ ਹੈਗੀ ਨਾ, ਜਿੱਥੇ ਤੱਕ ਬਿਜਲੀ ਫ੍ਰੀ ਕਰਕੇ ਪਹਿਲਾਂ ਤਾਂ ਤੁਸੀਂ ਸੱਤਿਆਨਾਸ਼ ਕੀਤਾ, ਹੁਣ ਜਿਹੜੀ ਉਹਨਾਂ ਦੀ ਜ਼ਮੀਨ ਜਿਹੜੀ ਹੈਗੀ ਹੈ ਉਹਦਾ ਵੀ ਸੱਤਿਆਨਾਸ਼ ਕਰਨ ਨੂੰ ਫਿਰਦੇ ਆ, ਕਿਉਂਕਿ ਉਹਦੇ 'ਚ ਇਹ ਸੋਚੀ ਬੈਠੇ ਆ ਕਿ ਇਹਨੂੰ ਵੇਚ ਦਿਓ, ਆਟੋਨਮਸ ਬਾਡੀ ਹੈ, ਉਹਦੇ ਪੈਸੇ ਜਿਹੜੇ ਹੈ ਸਾਰੇ ਖਾ ਜਾਣਗੇ।
ਹੂੰ ਹੂੰ
ਜਦੋਂ ਕਿ ਜੇ ਤੁਸੀਂ ਬਿਜਲੀ ਬੋਰਡ ਵਾਲਿਆਂ ਦੇ ਨਾਲ ਜਦੋਂ ਤੁਸੀਂ ਗੱਲ ਕਰੋਗੇ ਨਾ, ਉਹ ਇਹ ਇੱਕ ਆਟੋਨਮਸ ਬਾਡੀ ਸਿਰਫ ਇੰਨੀ ਨਹੀਂ ਹੈ ਕਿ ਉਹਨਾਂ ਨੇ ਬਿਜਲੀ ਪ੍ਰੋਡਿਊਸ ਕਰਨੀ ਹੈ, ਉਹਨਾਂ ਦਾ ਆਪਣਾ ਸਾਰਾ ਸੈਟਅਪ ਹੈਗਾ।
ਹੂੰ
ਬਿਜਲੀ ਬੋਰਡ ਦੀ ਕਦੀ ਹਾਕੀ ਦੀ ਟੀਮ ਬਹੁਤ ਵਧੀਆ ਮੰਨੀ ਜਾਂਦੀ ਹੁੰਦੀ ਸੀ, ਉਹਨਾਂ ਨੂੰ ਖੇਲ ਗਰਾਊਂਡ ਵੀ ਚਾਹੀਦੇ, ਉਹਨਾਂ ਨੂੰ ਰਹਿਣ ਵਾਸਤੇ ਵੀ ਚਾਹੀਦਾ।
ਹੂੰ
ਤੇ ਬਿਜਲੀ ਦੇ ਇੱਕ ਐਸਾ ਸਬਜੈਕਟ ਹੈਗਾ ਕਿ ਜਿੱਥੇ ਤੁਸੀਂ ਪੋਸਟਡ ਹੈਗਾ ਤੁਹਾਨੂੰ ਉੱਥੇ ਬੰਦੇ ਦਾ ਪ੍ਰੈਜ਼ੈਂਟ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉੱਥੋਂ ਛੱਡ ਕੇ ਆ ਫੋਰੈਸਟ ਦੀ ਵੀ ਆਪਾਂ ਗੱਲ ਕੀਤੀ ਹੈ, ਜਿਹੜਾ ਤੁਸੀਂ ਐਨੀਮਲ ਹਸਬੈਂਡਰੀ ਦੀ ਗੱਲ ਕੀਤੀ ਹੈ, ਉਹ ਤਾਂ ਪਿਛਲੀ ਸਰਕਾਰ ਨੇ ਵੀ ਮੁਹਾਲੀ 'ਚ ਜਿਹੜਾ ਹੈਗਾ ਦਸ ਏਕੜ ਦੇ ਕਰੀਬ ਦੱਬੀ ਹੋਈ ਸੀ, ਕਹਿੰਦੇ ਜੀ ਮੈਂ ਗਊਸ਼ਾਲਾ ਖੋਲ੍ਹ ਲਈ। ਆਹੀ ਮੰਤਰੀ ਜਿਹੜਾ ਬਦਲੀ ਮੰਤਰੀ, ਇੱਕ ਭਰਾ ਬਦਲੀ ਮੰਤਰੀ, ਦੂਜਾ ਦੂਜਾ ਭਰਾ ਜਿਹੜਾ ਹੈਗਾ ਉਹ ਐਮਸੀ ਦਾ ਪ੍ਰਧਾਨ, ਤੇ ਫਿਰ ਉਹ ਕੌਣ ਕੌਣ ਆਖੇ ਰਾਣੀ ਨੂੰ ਅੱਗਾ ਢੱਕ।
ਹੂੰ ਹੂੰ ਹੂੰ
ਆ ਆ ਇਹ ਸਟੋਰੀ ਹੈ ਜਿਹੜੀ ਪਿੱਛੋਂ ਵੀ ਚੱਲੀ ਆ ਰਹੀ ਹੈ। ਮੈਂ ਸਾਰੇ ਦਾ ਸਾਰਾ ਬਲੇਮ ਇਹਨਾਂ ਇਹਨਾਂ ਗਵਰਨਮੈਂਟਸ ਦੇ। ਨਾਲੇ ਤੁਹਾਨੂੰ ਯਾਦ ਹੈ ਕਿ ਇੱਕ ਬੁਲਾਰਾ ਕਾਂਗਰਸ ਦਾ ਵੱਡਾ ਜਿਹੜਾ ਨਿੱਤ ਤਵੇ ਲਾਉਂਦਾ ਹੁੰਦਾ ਸੀ ਕਿ ਸੁੱਖ ਵਿਲਾਸ ਨੂੰ ਸੜਕ ਜਾਂਦੀ ਹੈ ਜੀ, ਸੁੱਖ ਵਿਲਾਸ ਨੂੰ ਸੜਕ ਜਾਂਦੀ ਹੈ ਜੀ, ਹੈ ਨਾ?
ਹੂੰ
ਤੇ ਜਦੋਂ ਉਹਨਾਂ ਦੇ ਆਪਣੇ ਕੈਪਟਨ ਨੇ ਬਣਾਇਆ ਸੀ ਮਹੱਲ, ਉੱਥੇ ਕਿਹੜਾ ਹਵਾਈ ਜਹਾਜ਼ ਬਣਿਆ ਸੀ?
ਹੂੰ ਹੂੰ ਹੂੰ
ਉਹੀ ਸੜਕ ਉੱਥੇ ਜਾਂਦੀ ਸੀ ਜਿਹੜੀ ਸੜਕ ਉਧਰ ਜਾਂਦੀ ਸੀ। ਇਹ ਸਾਰੇ ਦੇ ਸਾਰੇ ਠੱਗ ਨੇ। ਆ ਹੁਣ ਜਿਹੜੇ ਨਵੇਂ ਠੱਗ ਆਏ ਆ, ਕਿਉਂਕਿ ਭਗਵੰਤ ਮਾਨ ਕੋਲ ਇੰਨੀ ਸੋਚ ਨਹੀਂ ਹੈਗੀ ਨਾ, ਭਗਵੰਤ ਮਾਨ ਦੀ ਜਿਹੜੀ ਕੈਬਨਿਟ ਹੈਗੀ ਆ ਉਹਦੇ ਕੋਲ ਇੰਨੀ ਸੋਚ ਹੈਗੀ ਆ, ਕਿਉਂਕਿ ਕੈਬਨਿਟ ਦੇ ਵਿੱਚ ਹੀ ਬੰਦੇ ਹੋਰ ਬੈਠੇ ਹੁੰਦੇ ਆ ਜਿਹੜੇ ਇਹਨਾਂ ਨੂੰ ਗਾਈਡ ਕਰਦੇ ਆ ਜਾਂ ਮਿਸਗਾਈਡ ਕਰਦੇ ਆ।
ਹੂੰ
ਮੈਂ ਤਾਂ ਮੈਂ ਤਾਂ ਡੇ ਵਨ ਤੋਂ ਕਹਿ ਰਿਹਾ ਠੱਗੀ, ਮੈਂ ਤਾਂ ਅੱਜ ਨਹੀਂ ਕਹਿ ਰਿਹਾ, ਇਹ ਚਾਰ ਸਾਲ ਬੀਤ ਗਏ, ਮੈਂ ਤਾਂ ਡੇ ਵਨ ਤੋਂ ਕਹਿ ਰਿਹਾ ਕਿਉਂਕਿ ਮੈਨੂੰ ਡੇ ਡੇ ਵਨ ਦਾ ਪਤਾ ਕਿ ਠੱਗੀ ਮਾਰਦੇ ਆ। ਇਹਨਾਂ ਨੇ ਕੀ ਕੀਤਾ ਹੁਣ ਕਿ ਜਿਹੜਾ ਪੰਜਾਬ ਦੇ ਵਿੱਚ ਜੰਗਲਾਤ ਹੈ ਨਾ, ਉਹ ਤਿੰਨ ਪਰਸੈਂਟ ਹੈ ਤੇ ਕੁਦਰਤੀ ਬੈਲੈਂਸ ਵਾਸਤੇ ਅਸੀਂ ਕਹਿੰਦੇ ਹਾਂ ਚਾਹੀਦਾ ਹੁੰਦਾ ਤੇਤੀ ਪਰਸੈਂਟ, ਤੇ ਤਿੰਨ ਪਰਸੈਂਟ ਨੂੰ ਵੀ ਖੋਰਾ ਲਾਤਾ।
ਹੂੰ
ਹੁਣ ਇਹਨਾਂ ਨੇ ਕੀ ਕੀਤਾ, ਜਿਹੜੀ ਜੰਗਲਾਤ ਦੇ ਵਿੱਚ ਕੋਈ ਜਗ੍ਹਾ ਜਿਹਨੂੰ ਆਪਾਂ ਕਹਿੰਦੇ ਆ ਕਿ ਕਾਨੂੰਨੀ ਤੌਰ ਤੇ ਜੰਗਲਾਤ ਨਹੀਂ ਹੈਗਾ ਲੇਕਿਨ ਜੰਗਲਾਤ ਹੈਗਾ, ਉਹਦੇ ਵਿੱਚ ਕਹਿੰਦੇ ਜੀ ਜਗ੍ਹਾ ਅਸੀਂ ਫਾਰਮ ਹਾਊਸ ਬਣਾਉਣ ਦੇ ਦਿਆਂਗੇ, ਦਸ ਪਰਸੈਂਟ ਉਹਦੇ ਤੁਸੀਂ ਛੱਤ ਲਿਓ। ਤੇ ਅੱਗੋਂ ਪਤਾ ਕੀ ਕਹਿੰਦੇ ਆ?
ਹੂੰ
ਕਹਿੰਦੇ ਜੀ ਇਹਦੇ 'ਚ ਫਿਰ ਆਪਾਂ ਪੈਸੇ ਕਮਾਵਾਂਗੇ, ਮਤਲਬ ਇੱਕ ਏਕੜ ਦੇ ਵਿੱਚੋਂ ਤਕਰੀਬਨ ਜਿਹੜਾ ਹੈਗਾ ਇੱਕ ਕਰੋੜ ਦੇ ਕਰੀਬ ਜਿਹੜਾ ਹੈਗਾ ਉਹ ਸਾਨੂੰ ਮਿਲ ਜੂ, ਸੀ ਐਲ ਯੂ ਦਾ ਮਿਲ ਜੂਗਾ। ਮਤਲਬ ਇਹ ਇਹ ਇੰਨੇ ਬੇਈਮਾਨ ਲੋਕ ਨੇ ਜਿਹੜੇ ਸਿੱਖਿਆ ਸਿਹਤ ਕ੍ਰਾਂਤੀ ਤੇ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਨੇ, ਤੇ ਸਿਹਤ ਜਿਹੜੀ ਹੈਗੀ ਆ ਉਹ ਹਮੇਸ਼ਾ ਇਨਵਾਇਰਨਮੈਂਟ ਤੇ ਡਿਪੈਂਡੈਂਟ ਹੁੰਦੀ ਹੈ।
ਤੇ ਐਨਵਾਇਰਮੈਂਟ ਨੂੰ ਤਾਂ ਤੁਸੀਂ ਜਿਹੜਾ ਪਹਿਲਾਂ ਬਣਿਆ ਹੋਇਆ ਉਸ ਨੂੰ ਵੀ ਤੋੜਤਾ ਤੁਸੀਂ।
ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ ਹਨਾ ਕਿ ਕ੍ਰਾਈਸਿਸ ਹੈ ਪੰਜਾਬ ਦੇ ਉੱਤੇ, ਪਰ ਜੇ ਸਰਕਾਰ ਦੇ ਹਾਲਾਤ ਦੇਖੀਏ, ਏਡੇ ਏਡੇ ਵੱਡੇ ਹੋਰਡਿੰਗਸ ਨੇ, ਵਿਧਾਨ ਸਭਾ ਚੰਡੀਗੜ੍ਹ ਤੋਂ ਸ਼ਿਫਟ ਕਰਕੇ ਅਨੰਦਪੁਰ ਸਾਹਿਬ ਲਗਾਈ ਗਈ, ਉਹਦਾ ਕਿੰਨਾ ਖਰਚਾ, ਇਹ ਸਾਰੇ ਹਾਲਾਤ ਦੇਖ ਕੇ ਤਾਂ ਲੱਗਦਾ ਨਹੀਂ ਕਿ ਪੰਜਾਬ ਸਰਕਾਰ ਕੰਗਾਲ ਹੈ।
ਤੇ ਕੀਤਾ ਕੀ ਉੱਥੇ? ਕੀ ਕੀਤਾ ਕੀ ਉੱਥੇ? ਬੰਦਾ ਉਦਾਂ ਹੀ ਜਿਹੜਾ ਹੈਗਾ ਉਹ ਨੱਚਦਾ ਫਿਰੇ ਤੇ ਉਹਨੂੰ ਫਿਰ ਤੁਸੀਂ ਕੀ ਰੋਕ ਸਕਦੇ ਹੋ ਉਹਦਾ?
ਹਾਂ ਹਾਂ।
ਪਰ ਇਹ ਤਾਂ ਦੇਖੋ ਨੱਚਦਾ ਕਿਉਂ ਪਿਆ ਹੈ।
ਪਰ ਖਰਚਾ ਤਾਂ ਬਹੁਤ ਆਇਆ ਨਾ, ਦੋ ਸੌ ਕਰੋੜ ਦੇ ਕਰੀਬ ਖਰਚਾ ਆਇਆ ਉੱਥੇ।
ਤੋ ਨੱਚਣ ਦਾ ਖਰਚਾ ਤੇ ਖਰਚਾ ਤੇ ਆਉਣਾ ਹੀ ਹੈ, ਕੱਪੜੇ ਵੀ ਨਵੇਂ ਲਿਆਉਣੇ ਪੈਂਦੇ ਆ, ਜੁੱਤੀ ਵੀ ਲਿਆਉਣੀ ਪੈਂਦੀ ਹੈ, ਪੰਜਾਬੀ 'ਚ ਕਹਿੰਦੇ ਸੁਰਖੀ ਬਿੰਦੀ ਵੀ ਲਿਆਉਣੀ ਪੈਂਦੀ ਹੈ।
ਹੂੰ ਹੂੰ
ਇਹ ਇਹ ਤਾਂ ਇੰਨੇ ਬੇਸ਼ਰਮ ਲੋਕ ਨੇ। ਇਹਨਾਂ ਨੇ ਤੁਸੀਂ ਦੇਖੋ ਕਿ ਜਿਹੜੀ ਇਹਨਾਂ ਨੇ ਵਿਧਾਨ ਸਭਾ ਉਦੋਂ ਉੱਥੇ ਕੀਤੀ ਚੌਵੀ ਤਰੀਕ ਨੂੰ, ਉਹਦੇ 'ਚ ਕੀ ਮਤਾ ਪਾਸ ਕੀਤਾ?
ਹੂੰ
ਪਹਿਲੀ ਗੱਲ ਤਾਂ ਹੈਗਾ ਰੋਜ਼ ਤਾਂ ਤੁਸੀਂ ਛਿੱਤਰੋ ਛਿੱਤਰੀ ਇੱਥੇ ਹੁੰਦੇ ਆ, ਜਿਹੜੀ ਪੱਕੀ ਬਣੀ ਹੋਈ ਵਿਧਾਨ ਸਭਾ, ਉੱਥੇ ਜਾ ਕੇ ਤੁਸੀਂ ਉੱਤੇ ਬੋਲ ਕੇ ਪਹਿਲੀ ਪਹਿਲਾ ਵਰਡ ਇਹਨਾਂ ਦੇ ਸੀਗਾ ਕਿ ਇੱਥੇ ਪੋਲਿਟਿਕਸ ਨਹੀਂ ਕਰਨੀ ਜੀ ਕੋਈ ਵੀ।
ਹੂੰ
ਤੇ ਵਿਧਾਨ ਸਭਾ ਜਿਹੜਾ ਹੈਗਾ ਉਹ ਪਾਠ ਕਰਨ ਵਾਸਤੇ ਹੈ। ਇਸ ਗੱਲ ਦਾ ਜਵਾਬ ਦੇਣ, ਸਾਰਿਆਂ ਸਾਰਿਆਂ ਨੂੰ ਜਵਾਬ ਦੇਣ। ਇਹ ਧਰਮ ਜਿਹੜਾ ਹੈਗਾ ਇਹ ਪ੍ਰਾਈਵੇਟ ਪਰਸਨਲ ਹੈ, ਮੇਰੀ ਮਰਜ਼ੀ ਹੈ ਮੈਂ ਪਾਠ ਕਿੰਨਾ ਕਰਨਾ ਹੈ, ਕਿਵੇਂ ਕਰਨਾ ਹੈ, ਕਿੱਥੇ ਬੈਠ ਕੇ ਕਰਨਾ ਹੈ। ਸਰਕਾਰਾਂ ਦਾ ਕੰਮ ਥੋੜ੍ਹੀ ਹੁੰਦਾ ਕਿਸੇ ਜਿਹੜਾ ਹੈਗਾ। ਜੇ ਤੁਸੀਂ ਵਿਧਾਨ ਸਭਾ ਦਾ ਸੈਸ਼ਨ ਉੱਥੇ ਲਾਇਆ ਤੇ ਤੁਸੀਂ ਕਹੋ ਵੀ ਤੁਸੀਂ ਪੋਲਿਟਿਕਸ ਵੀ ਨਹੀਂ ਕਰਨੀ, ਤਾਂ ਫਿਰ ਤੁਸੀਂ ਕੀ ਕੀਰਤਨ ਕਰਨ ਗਏ ਸੀ? ਤੇ ਕਰੋ ਫਿਰ ਕੀਰਤਨ।
ਹੂੰ
ਸੁਣ ਹੀ ਰਹੇ ਆ ਸਾਰੇ ਵਰਲਡ ਦੇ ਵਿੱਚ ਰੌਲਾ ਪਾਇਆ, ਕੋਈ ਐਸਾ ਟੀਵੀ ਨਹੀਂ ਹੈ, ਈਵਨ ਸਪੋਰਟਸ ਵਾਲੇ ਟੀਵੀ ਉਹਦੇ ਤੇ ਵੀ ਐਡ ਦਿੱਤੀ ਹੋਈ ਹੈ, ਬਾਕੀ ਛੱਡੋ ਤੁਸੀਂ ਜਿਹੜੀਆਂ ਹੈਗੀਆਂ ਨੇ।
ਹੂੰ
ਔਰ ਇੰਟਰਨੈਸ਼ਨਲ ਇੰਟਰਨੈਸ਼ਨਲ ਟੀਵੀ ਜਿਹੜੇ ਹੈਗੇ ਆ ਉਹਦੇ ਤੇ ਤੁਹਾਡੀ ਐਡ ਆ ਰਹੀ ਹੈ। ਕੋਈ ਸੜਕ ਐਸੀ ਨਹੀਂ ਹੈਗੀ ਜਿਹਦੇ ਤੇ ਤੁਸੀਂ ਐਡ ਜੇ ਜਿਹੜਾ ਹੈਗਾ ਜੇ ਨਹੀਂ ਸੱਚਾਈ, ਆਮ ਸੌਰੀ ਮੈਂ ਗਲਤ ਵਰਡ ਯੂਜ਼, ਜੇ ਨਹੀਂ ਇਹ ਸੱਚਾਈ ਜਿਹੜੀ ਹੈਗੀ ਹੈ, ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਸੱਚ ਵਾਸਤੇ ਕੁਰਬਾਨੀ ਦਿੱਤੀ, ਤੇ ਉਹ ਸੱਚ ਤੁਹਾਡੇ ਕੋਲ ਕਿੱਥੇ ਹੈ?
ਹੂੰ
ਤੁਸੀਂ ਲੋਕਾਂ ਨੂੰ ਕੀ ਦੱਸਣਾ ਚਾਹੁੰਦੇ ਹੋ ਹੁਣ? ਤੁਸੀਂ ਜੀ ਕਹਿੰਦੇ ਵੀ ਅਸੀਂ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਰਧਾਂਜਲੀ ਸਮਾਰੋਹ ਕੀਤਾ ਤੁਸੀਂ, ਵੈਸੇ ਤਾਂ ਤੁਸੀਂ ਕਈ ਕੁਛ ਵਰਡ ਬੋਲੇ ਆ, ਚਲੋ ਸਤਿਕਾਰਯੋਗ ਵਰਡ ਜਿਹੜਾ ਇਹ ਹੈਗਾ ਸ਼ਰਧਾਂਜਲੀ ਜਿਹੜੀ ਹੈਗੀ ਹੈ ਉਸ ਤੁਸੀਂ ਸ਼ਰਧਾ ਦੇ ਨਾਲ ਦਿੱਤੀ, ਦਿੱਤੀ ਨਹੀਂ ਤੁਸੀਂ, ਤੁਸੀਂ ਸਿਆਸੀ ਡਰਾਮਾ ਕੀਤਾ, ਤੇ ਇਸ ਸਿਆਸੀ ਡਰਾਮੇ ਦੇ ਵਿੱਚੋਂ ਤੁਸੀਂ ਪੰਜਾਬ ਨੂੰ ਕੀ ਦਿੱਤਾ ਜਾਂ ਤੁਸੀਂ ਕੀ ਸਿੱਖਿਆ ਉੱਥੇ?
ਹੂੰ ਹੂੰ
ਜਾਂ ਉੱਥੇ ਤੁਸੀਂ ਵਿਧਾਨ ਸਭਾ ਦਾ ਸੈਸ਼ਨ ਵੀ ਲਾ ਲਿਆ, ਉੱਥੇ ਕੀ ਮੈਸੇਜ ਦਿੱਤਾ ਲੋਕਾਂ ਨੂੰ? ਗੁਰੂ ਤੇਗ ਬਹਾਦਰ ਜੀ ਨੇ ਤੇ ਕਸ਼ਮੀਰੀ ਪੰਡਤਾਂ ਦੇ ਨਾਲ ਪ੍ਰੋਮਿਸ ਕੀਤਾ ਸੀ ਕਿ ਮੈਂ ਬਚਾਵਾਂਗਾ ਤੁਹਾਨੂੰ, ਤੇ ਇਸ ਕਰਕੇ ਉੱਥੇ ਜਾ ਕੇ ਕੁਰਬਾਨੀ ਸ਼ਹੀਦੀ ਦਿੱਤੀ ਸੀ।
ਹੂੰ ਹੂੰ
ਤੁਸੀਂ ਤੁਸੀਂ ਕਿਹੜੀ ਕੁਰਬਾਨੀ ਦਿੱਤੀ ਹੈ? ਤੁਸੀਂ ਪੰਜਾਬ ਦੇ ਨਾਲ ਕਿਹੜੀ ਐਸੀ ਚੀਜ਼ ਹੈ ਜਿਹੜੀ ਤੁਸੀਂ ਕੀਤੀ ਹੈ? ਤੁਸੀਂ ਤਾਂ ਇੱਕ ਇੱਕ ਝੂਠ ਨਹੀਂ, ਸੌ, ਡੇਢ ਸੌ, ਚਾਰ ਸੌ, ਪੰਜ ਸੌ ਪਰਸੈਂਟ ਤੁਸੀਂ ਝੂਠ ਮਾਰਿਆ ਹੋਇਆ।
ਹੂੰ ਹੂੰ
ਉਹੀ ਸਾਡੀਆਂ ਧੀਆਂ ਭੈਣਾਂ ਸੀਗੀਆਂ ਜਿਨ੍ਹਾਂ ਨੂੰ ਤੁਹਾਨੂੰ ਯਾਦ ਹੈ ਇੱਕ ਟੀਚਰ ਨੂੰ ਕੇਜਰੀਵਾਲ ਨੇ ਭੈਣ ਬਣਾਇਆ ਹੋਇਆ ਸੀ, ਤੇ ਦੱਸੇ ਨਾ ਉਸ ਭੈਣ ਨੂੰ ਕੀ ਦਿੱਤਾ ਫਿਰ?
ਹੂੰ ਹੂੰ ਹੁਣ ਤੇ ਉਹਨੂੰ ਹਿਰਾਸਤ ਦੇ ਵਿੱਚ ਰੱਖਦੇ ਨੇ ਜਦੋਂ ਕੋਈ ਧਰਨਾ ਮੁਜ਼ਾਹਰਾ ਹੋਣਾ ਹੁੰਦਾ।
ਮੈਂ ਕਹਿੰਦਾ ਉਹ ਉਹਨੂੰ ਤਾਂ ਉਹਨੂੰ ਤਾਂ ਦਿੱਤਾ ਹੀ ਦਿੱਤਾ ਜੀ। ਕਮਲਜੀਤ ਜੀ, ਤੁਸੀਂ ਆਪ ਲੇਡੀ ਹੋਣ ਦੇ ਨਾਤੇ ਜੇ ਤੁਹਾਨੂੰ ਯਾਦ ਹੋਵੇ ਤਾਂ ਟਾਈਮਸ ਨਾਓ ਦੀ ਇੱਕ ਜਰਨਲਿਸਟ ਜਿਹਨੂੰ ਦਿੱਲੀ ਤੋਂ ਬੁਲਾਇਆ ਸੀ, ਭਾਵਨਾ ਕਿਸ਼ੋਰ ਨੂੰ, ਕਦੀ ਇਹ ਗੱਲ ਹੋਈ ਹੈ ਕਿ ਐਕਸੀਡੈਂਟ, ਵੈਸੇ ਤਾਂ ਐਕਸੀਡੈਂਟ ਹੀ ਨਹੀਂ ਹੋਇਆ, ਤੇ ਐਕਸੀਡੈਂਟ ਦਾ ਬਹਾਨਾ ਲਾ ਕੇ ਉਹਨੂੰ ਉਹਦੇ ਤੇ S C S T case ਲਾ ਕੇ ਤੁਸੀਂ ਉਹਨੂੰ ਰਾਤ ਨੂੰ ਉਹ ਉਹ ਕਿਸੇ ਦੀ ਭੈਣ ਨਹੀਂ ਸੀਗੀ?
ਹੂੰ ਹੂੰ ਹੂੰ।
ਉਹਦੀ ਕੀ ਰੱਖਿਆ ਕੀਤੀ ਸੀ? ਭਗਵੰਤ ਮਾਨ ਜਵਾਬ ਦੇ ਦੇਵੇ, ਥੋੜੀ ਬਹੁਤੀ ਸ਼ਰਮ ਤਾਂ ਕਰ ਲੈ। ਗੁਰੂ ਤੇਗ ਬਹਾਦਰ ਜੀ ਨੇ ਜਿੰਨ ਜਿੰਨਾ ਲੋਕਾਂ ਦੀ ਰੱਖਿਆ, ਜਿਹੜੇ ਜਿਹੜੇ ਨਾਰਾਜ਼ ਹੋਏ ਫਿਰਦੇ ਸੀ ਉਹਨਾਂ ਦੀ ਰੱਖਿਆ ਵਾਸਤੇ, ਅੱਜ ਅਸੀਂ ਇਹ ਵਰਡ ਯੂਜ਼ ਕਰਦੇ ਹਾਂ ਕਿ ਸਾਰਿਆਂ ਦੀਆਂ ਧੀਆਂ ਭੈਣਾਂ ਬੇਟੀਆਂ ਹੈਗੀਆਂ ਨੇ, ਕਿ ਉਹਨਾਂ ਦੀ ਪ੍ਰੋਟੈਕਸ਼ਨ ਕਰਨੀ ਹੁੰਦੀ ਆਪਾਂ। ਤੂੰ ਕਿਸੇ ਦੀ ਬੇਟੀ ਜਿਹੜੀ ਹੈਗੀ ਆ, ਭੈਣ ਨੂੰ ਬੁਲਾ ਕੇ ਤੇ ਤੂੰ ਉੱਥੇ ਜੇਲ੍ਹ 'ਚ ਡੱਕ ਕੇ ਰੱਖਿਆ, ਉਹ ਵੀ ਇਲੀਗਲ। ਤੇ ਅੱਜ ਅੱਜ ਤੁਸੀਂ ਜਿਹੜਾ ਹੈਗਾ ਉਹ ਕਹਿੰਦੇ ਅਸੀਂ ਇਨਸਾਨੀਅਤ ਵਾਸਤੇ ਦੀ ਰੱਖਿਆ ਵਾਸਤੇ ਅਸੀਂ ਗੁਰੂ ਤੇਗ ਬਹਾਦਰ ਜੀ ਨੂੰ ਸ਼ਰਧਾਂਜਲੀ ਦੇ ਰਹੇ ਹਾਂ।
ਹੂੰ।
ਦੋ ਸੌ ਢਾਈ ਸੌ ਕਰੋੜ ਰੁਪਇਆ ਮੰਨਿਆ ਜਾ ਰਿਹਾ ਜਿਹੜਾ ਉਸ ਤੇ ਖਰਚ ਹੋਇਆ।
ਹੂੰ।
ਤੇ ਤੁਹਾਡੇ ਰੋਜ਼ ਉਦਣ ਸਕੂਲ ਦਿਖਾਏ ਹੈ, ਠੀਕ ਹੈ, ਰੋਜ਼ ਹਸਪਤਾਲਾਂ ਦਾ ਰੌਲਾ ਪੈਂਦਾ ਹੈ।
ਹੂੰ।
ਪਰਸੋਂ ਸੀਗਾ ਫਗਵਾੜੇ ਹਸਪੀਟਲ ਦੇ ਵਿੱਚੋਂ ਇੱਕ ਡੈੱਡ ਬੋਡੀ ਜਿਹੜੀ ਲੈ ਕੇ ਗਈ ਹੈ, ਜਿਹੜਾ ਡਸਟਬਿਨ।
ਹੂੰ।
ਇਹ ਮੇਰਾ ਕਹਿਣ ਦਾ ਮਤਲਬ ਹੈ ਕਿ ਭਗਵੰਤ ਮਾਨ, ਮੈਂ ਤਾਂ ਇਹ ਗੱਲ ਕਹੂੰਗਾ ਕਿ ਤੁਹਾਡੇ ਉੱਤੇ ਭਗਵੰਤ ਮਾਨ ਜੀ, ਤੁਹਾਡੇ ਤੇ ਪੱਕਾ ਇਲਜ਼ਾਮ ਸਿੱਧ ਹੋ ਗਿਆ ਹੈ ਕਿ ਤੁਸੀਂ ਦਿਮਾਗੀ ਤੌਰ ਤੇ ਉੱਤੇ ਸ਼ਰਾਬ ਦੇ ਕੰਟਰੋਲ 'ਚੋਂ।
ਹੂੰ।
ਜਿਹੜਾ ਬੰਦਾ ਜਿਹਦੇ ਤੇ ਕੋਈ ਹੋਰ ਚੀਜ਼ ਕੰਟਰੋਲ ਕਰਦੀ ਹੋਵੇ ਨਾ, ਜਿਵੇਂ ਇਹਨਾਂ ਤੇ ਮਸ਼ਹੂਰ ਹੈ ਕਿ ਇਹ ਸ਼ਰਾਬ ਪੀਂਦੇ ਆ, ਸ਼ਰਾਬ ਬਹੁਤ ਸਾਰੇ ਲੋਕ ਪੀਂਦੇ ਆ, ਲੇਕਿਨ ਇਹ ਸ਼ਰਾਬ ਦੇ ਕੰਟਰੋਲ 'ਚ ਨਹੀਂ, ਦਿਮਾਗ ਨਹੀਂ ਕੰਮ ਕਰ ਰਿਹਾ ਇਹਨਾਂ ਦਾ।
ਹੂੰ।
ਤੁਹਾਡੀ ਡੈੱਡ ਬੋਡੀ ਜਿਹੜੀ ਹੈਗੀ ਆ ਉਹ ਡਸਟਬਿਨ ਦੇ ਵਿੱਚ ਜਿਹੜੀ ਹੈਗੀ ਆ ਗਾਰਬੇਜ ਵਾਲੇ ਦੇ ਵਿੱਚ ਚੱਕੀ ਜਾ ਰਹੀ ਹੈ। ਤੁਸੀਂ ਕਹਿੰਦੇ ਹੋ ਸਾਡੀ ਹੈਲਥ ਕ੍ਰਾਂਤੀ ਹੈ। ਸਕੂਲ ਇੱਕ ਟੀਚਰ ਤੇ ਪੰਜ ਕਲਾਸਾਂ, ਕਹਿੰਦੇ ਜੀ ਬਾਥਰੂਮਾਂ ਦੇ ਤੁਸੀਂ ਉਦਘਾਟਨ ਕਰ ਰਹੇ ਹੋ। ਫਿਰ ਤੁਸੀਂ ਗੁਰੂ ਜੀ ਨੇ ਸਿੱਖਿਆ ਦਿੱਤੀ ਸੀ ਕਿ ਆਪਾਂ ਇਨਸਾਨੀਅਤ ਦੀ ਮਦਦ ਕਰਨੀ ਹੈ, ਤੁਸੀਂ ਤਾਂ ਇਨਸਾਨੀਅਤ ਦਾ ਘਾਣ ਕਰ ਰਹੇ ਹੋ।
ਹੂੰ।
ਤੁਹਾਨੂੰ ਤਾਂ ਹੱਕ ਹੀ ਨਹੀਂ ਹੈਗਾ ਕਿਸੇ, ਤੁਹਾਨੂੰ ਤਾਂ ਵੜਨ ਹੀ ਨਹੀਂ ਦੇਣਾ ਚਾਹੀਦਾ ਕਿਸੇ ਨੂੰ ਗੁਰਦੁਆਰੇ 'ਚ। ਜਿਹੜਾ ਬੰਦਾ ਜਿਹੜੀ ਸਿੱਖਿਆ ਆਪਾਂ ਸਕੂਲਾਂ ਦੇ ਵਿੱਚ ਤੁਸੀਂ ਦੇਖਿਆ, ਜਿਹੜਾ ਬੱਚਾ ਬਹੁਤ ਜ਼ਿਆਦਾ ਨਲਾਇਕ ਹੋਵੇ, ਕਈ ਵਾਰੀ ਟੀਚਰ ਫਿਰ ਉਹਨੂੰ ਕਹਿਣ ਲੱਗੇ ਤੂੰ ਤਾਂ ਨਾ ਹੀ ਆਇਆ ਕਰ, ਜਾਂ ਘਰਦਿਆਂ ਨੂੰ ਬੁਲਾ ਕੇ ਕਹਿ ਦਿੰਦੇ ਆ ਵੀ ਭਾਈ ਇਸ ਅਸੀਂ ਤੇ ਇਹਦਾ ਕੁਝ ਨਹੀਂ ਕਰ ਸਕਦੇ।
ਹੂੰ। ਹੂੰ।
ਅੱਜ ਹਾਲਾਤ ਇਹ ਨੇ ਕਿ ਜਿਹੜੇ ਧਾਰਮਿਕ ਲੋਕ ਨੇ ਉਹਨਾਂ ਨੂੰ ਇਹਨਾਂ ਅੱਗੇ ਹੱਥ ਜੋੜ ਦੇਣਾ ਚਾਹੀਦਾ ਕਿ ਭਾਈ ਸਾਹਿਬ ਤੁਹਾਡੇ ਅੱਗੇ ਜੋੜੇ ਅਸੀਂ ਹੱਥ, ਤੁਸੀਂ ਸਾਡਾ ਜਿਹੜਾ ਧਰਮ ਦਾ ਰਹਿੰਦ ਖੂੰਹਦ ਹੈਗਾ ਜੋ ਤੁਸੀਂ ਸਤਿਆਨਾਸ਼ ਕੀਤਾ ਤਾਂ ਅਸੀਂ ਸਾਰਿਆਂ ਨੇ ਰਲ ਮਿਲ ਕੇ, ਪਰ ਚੱਲ ਜੋ ਜਿੰਨਾ ਕੁ ਬਚਿਆ ਹੈ ਉਹ ਸਾਨੂੰ ਮਾਫ ਕਰ ਦਿਓ।
ਜੇ ਸਰਕਾਰੀ ਜ਼ਮੀਨਾਂ ਦੀ ਗੱਲ ਕਰੀਏ, ਭਾਵੇਂ ਜਿਵੇਂ ਤੁਸੀਂ ਕਿਹਾ ਵੀ ਤੇਤੀ ਪਰਸੈਂਟ ਹੋਣਾ ਚਾਹੀਦਾ ਹੈ, ਤਿੰਨ ਪਰਸੈਂਟ ਹੈ, ਉਹ ਵੀ ਇਹ ਖਾਣ ਤੇ ਤੁਲੇ ਹੋਏ ਨੇ।
ਹੂੰ ਹੂੰ
ਜੰਗਲਾਤ ਵਿਭਾਗ ਹੋ ਗਿਆ, ਪਾਵਰਕਾਮ ਹੋ ਗਿਆ, ਐਨੀਮਲ ਐਂਡ ਹਸਬੈਂਡਰੀ ਡਿਪਾਰਟਮੈਂਟ ਹੋ ਗਿਆ, ਇਹ ਸਾਰੀ ਹਾਂ ਜਿੰਨੇ ਵੀ ਸਰਕਾਰੀ ਵਿਭਾਗਾਂ ਦੀਆਂ ਜ਼ਮੀਨਾਂ ਨੇ, ਜੇਕਰ ਇਹ ਵਿਕਾਊ ਨੇ ਤਾਂ ਇਹ ਮਤਲਬ ਕਾਰਨ ਕੀ ਨੇ ਵਿਕਾਊ ਹੋਣ ਦੇ, ਤੇ ਦੂਜਾ ਜਿਹੜਾ ਇਹ ਪੈਸਾ ਅਰਨ ਕਰਨਾ ਚਾਹੁੰਦੇ ਨੇ, ਕੀ ਉਹ ਪੰਜਾਬ ਦਾ ਖਜ਼ਾਨਾ ਭਰਨਾ ਚਾਹੁੰਦੇ ਨੇ, ਕੀ ਕੀ ਇਹਦੇ ਪਿੱਛੇ ਮਨਸਾ ਕੀ ਹੈ?
ਹੋਰ ਵੀ ਹੈਗੇ ਆ। ਹੂੰ ਹੂੰ ਆਪਣਾ ਢਿੱਡ ਮਨਸਾ ਇਹਨਾਂ ਦੀ ਸਿਰਫ ਆਪਣਾ ਢਿੱਡ ਭਰਨਾ।
ਹੂੰ।
ਉਹ ਜਿਵੇਂ ਆਪਾਂ ਹੁਣ ਅਜੇ ਸਪੋਜ਼ਡਲੀ ਆਪਾਂ ਗੱਲ ਕੀਤੀ ਆ ਫੋਰੈਸਟ ਵਾਲੀ, ਉਹਦੇ 'ਚ ਜਦੋਂ ਇਹ ਸੀ ਐਲ ਯੂ ਉਹਨਾਂ ਨੂੰ ਦੇਣਗੇ, ਜਿਹੜਾ ਡਾਇਰੈਕਟ ਪੈਸਾ ਉਹਦੇ ਸੀ ਐਲ ਯੂ 'ਚ ਆ ਗਿਆ ਉਹ ਤਾਂ ਆ ਗਿਆ, ਤੇ ਜਿਹੜਾ ਇਹਨਾਂ ਨੇ ਇਲੀਗਲ ਕੰਮ ਕਰਨਾ, ਜਿਹੜੇ ਉੱਥੇ ਹਜ਼ਾਰਾਂ ਦੇ ਹਿਸਾਬ ਨਾਲ ਇਲੀਗਲ ਹਾਊਸਸ ਬਣੇ ਹੋਏ ਆ, ਉਹਨਾਂ ਨੂੰ ਰੈਗੂਲਰ ਕਰ ਦੇਣਗੇ।
ਹੂੰ। ਹੂੰ ਹੂੰ।
ਹੂੰ।
ਉਹ ਪੈਸੇ ਆਪਣੀ ਜੇਬ ਵਿੱਚ ਪਾ ਲੈਣਗੇ। ਬੇਸਿਕਲੀ ਇਹ ਸਾਰੀ ਦੀ ਸਾਰੀ ਠੱਗੀ ਹੈ। ਇਹ ਉਹਨਾਂ ਠੱਗਾਂ ਵਾਸਤੇ ਜਿਹੜੇ ਦਿੱਲੀ ਤੋਂ ਲਿਆਂਦੇ ਹੋਏ ਆ। ਇਹਨੂੰ ਇਹਨੂੰ ਤਾਂ ਸਿਰਫ ਬਾਅਦ ਚ ਵੀ ਜੁੱਤੀਆਂ ਮਿਲਣੀਆਂ ਨੇ। ਮੈਂ ਮੈਂ ਸਾਰਿਆਂ ਦੇ ਸਾਹਮਣੇ ਕਹਿ ਰਿਹਾ, ਮੈਨੂੰ ਕੋਈ ਕੋਈ ਇਹਦੇ 'ਚ ਸ਼ਿਕਾਇਤ ਨਹੀਂ ਹੈ ਕਿ ਇਹਨੂੰ ਤਾਂ ਫਿਰ ਵੀ ਜੁੱਤੀਆਂ ਮਿਲਣੀਆਂ ਨੇ।
ਹੂੰ।
ਮੈਂ ਤਾਂ ਬਾਰ-ਬਾਰ ਲਿਖਦਾ ਵੀ ਭਗਵੰਤ ਮਾਨ, ਜੇ ਅੱਜ ਵੀ ਤੂੰ ਥੋੜ੍ਹਾ ਬਹੁਤਾ ਸੁਧਰ ਜਾਵੇਂ ਤਾਂ ਸ਼ਾਇਦ ਲੋਕ ਤੇਰੇ ਨਾਲ ਚੱਲ ਜਾਣਗੇ। ਅੱਜ ਜਿਹੜੀਆਂ ਵੋਟਾਂ ਇਹਨਾਂ ਨੂੰ ਪਾ ਰਹੇ ਨੇ, ਲੋਕ ਮਜਬੂਰੀ 'ਚ ਪਾ ਰਹੇ ਨੇ।
ਹੂੰ।
ਹੋ ਸਕਦਾ ਲੋਕ ਫਿਰ ਵੀ ਪਾ ਦੇਣ, ਮੈਂ ਨਹੀਂ ਇਹ ਕਹਿੰਦਾ ਕਿ ਇਹਨਾਂ ਨੂੰ ਵੋਟਾਂ ਨਹੀਂ ਪੈਣਗੀਆਂ, ਪਰ ਜੇ ਜਿਵੇਂ ਕਹਿੰਦੇ ਆ ਕਿ ਜੇ ਲੋਕਾਂ ਨੂੰ ਇੱਕ ਥੋੜ੍ਹੀ ਸਟੋਰੀ ਲੰਬੀ ਹੋ ਜਾਣੀ ਹੈ ਕਿ ਜਿਹੜੇ ਬੰਦੇ ਨੂੰ ਐਕਚੁਅਲੀ ਜੁੱਤੀਆਂ ਖਾਣ ਦੀ ਆਦਤ ਪਈ ਹੋਵੇ ਨਾ, ਉਹ ਫਿਰ ਖਾਂਦਾ ਹੀ ਰਹਿੰਦਾ ਹੈ।
ਹੂੰ ਹੂੰ। ਬਚਪਨ ਦੇ ਵਿੱਚ ਨਾ ਜਦੋਂ ਪੰਜਾਬ ਦੇ ਸੀਐਮ ਕਾਮੇਡੀਅਨ ਹੁੰਦੇ ਸੀ ਤਾਂ ਮੈਂ ਇੱਕ ਟੀਵੀ ਸ਼ੋਅ ਦੇਖ ਰਹੀ ਸੀ ਇਹਨਾਂ ਦਾ, ਜਿਸ ਦੇ ਵਿੱਚ ਇਹਨਾਂ ਨੇ ਥਾਣੇਦਾਰ ਦਾ ਕਿਰਦਾਰ ਨਿਭਾਇਆ ਸੀ।
ਹੂੰ ਹੂੰ ਹੂੰ
ਉਸ ਦੇ ਵਿੱਚ ਜਿਹੜੇ ਥਾਣੇ ਦੇ ਵਿੱਚ ਇਹਨਾਂ ਦੀ ਪੋਸਟਿੰਗ ਸੀ ਭਗਵੰਤ ਮਾਨ ਦੀ, ਉਹ ਥਾਣਾ ਇਹਨਾਂ ਨੇ ਕਿਰਾਏ ਤੇ ਦਿੱਤਾ ਹੋਇਆ ਸੀ।
ਹੂੰ ਅੱਛਾ,
ਕਿਤੇ ਉੱਥੋਂ ਤਾਂ ਨਹੀਂ ਪ੍ਰੇਰਨਾ ਲਈ ਸਰਕਾਰੀ ਜ਼ਮੀਨਾਂ ਵੇਚਣ ਦੀ ਔਰ ਕਿਰਾਏ ਤੇ ਦੇਣ ਦੀ?
ਵੀ ਕਿਰਾਏ ਦੀ ਤਾਂ ਤੁਹਾਨੂੰ ਦੱਸਿਆ ਟ੍ਰਿਪਲ ਪੀ। ਜਿਹੜੀ ਜਿਹੜੀ ਸਰਕਾਰ, ਜਦੋਂ ਆਪਾਂ ਇਹ ਮੰਨ ਕੇ ਚੱਲਦੇ ਹਾਂ ਕਿ health and education social responsibility ਹੈ, ਅਗਰ ਉਹਦੇ 'ਚ ਵੀ ਤੁਸੀਂ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦੀਆਂ ਇੱਟਾਂ ਲਾਉਣ ਵਾਸਤੇ, ਚਲਾਉਣ ਵਾਸਤੇ ਨਹੀਂ, ਇੱਟਾਂ ਲਾਉਣ ਵਾਸਤੇ ਵੀ ਤੁਸੀਂ ਉਹਨਾਂ ਦੀਆਂ ਗੱਲਾਂ ਕਰਦੇ, ਤਾਂ ਤੁਸੀਂ ਫਿਰ ਇਹਦਾ ਮਤਲਬ ਤੁਸੀਂ ਤਾਂ ਕਿਰਾਏ ਤੇ ਹੀ ਹੋ।
ਹੂੰ ਹੂੰ ਹੂੰ
ਪਹਿਲਾਂ ਮੈਂ ਤਾਂ ਤੁਹਾਨੂੰ ਕਿਹਾ ਵੀ ਇਹ ਸਰਕਾਰ ਹੀ ਕਿਰਾਏ ਤੇ ਤੁਰਦੀ ਪਈ ਹੈ, ਅਸਲੀ ਸਰਕਾਰ ਤਾਂ ਕਿਤੇ ਹੋਰ ਬੈਠੀ ਹੈ।
ਹੂੰ
ਸਰਕਾਰ ਜਿਹੜਾ ਇਹ ਤਾਂ ਉਹਨਾਂ ਦੇ, ਅਸੀਂ ਨਾ ਕਾਲਜ 'ਚ, ਤੁਸੀਂ ਵੀ ਸ਼ਾਇਦ ਕਾਲਜ 'ਚ ਵਰਡ ਅਸੀਂ ਕਰਦੇ ਹੁੰਦੇ ਸੀ, ਜਿਹੜੇ ਪ੍ਰੋਫੈਸਰਾਂ ਦੇ ਪਿੱਛੇ ਪਿੱਛੇ ਨਹੀਂ ਤੁਰੇ ਫਿਰਦੇ, ਉਹਨਾਂ ਨੂੰ ਫੀਲੇ ਕਹਿੰਦੇ ਹੁੰਦੇ ਸੀ।
ਹੂੰ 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 ਹੂੰ
ਇਹ ਫੀਲੇ ਹੈ ਅਸਲੀ ਦਿੱਲੀ ਵਾਲਿਆਂ ਦੇ। ਉਹ ਅਸਲੀ ਸਰਕਾਰ ਤਾਂ ਉਹਨਾਂ ਕੋਲ ਹੈ, ਇਹਨਾਂ ਇਹ ਇਹਨਾਂ ਕੋਲ ਕੋਈ ਸਰਕਾਰ ਨਹੀਂ ਹੈਗੀ। ਇਹ ਤਾਂ ਜਿਹੜੀ ਹੈਗੀ ਹੈ, ਹੁਣ ਮੈਂ ਕੀ ਕਹਾਂ ਕਿ ਜੇ ਮੈਂ ਪੰਜਾਬੀ ਵਰਡ ਯੂਜ਼ ਕਰਾਂਗਾ ਤਾਂ ਮੈਨੂੰ ਆਪਣੇ ਆਪ ਨੂੰ ਸ਼ਰਮ ਆਉਂਦੀ ਹੈ ਕਿ ਆਪਾਂ ਉਹਨਾਂ ਲੋਕਾਂ ਦੇ ਪਿੱਛੇ ਲੱਗੇ ਹੋਏ ਹਾਂ ਜਿਹੜੇ ਜਿਹੜੇ ਜੇਲ੍ਹਾਂ ਕੱਟ ਰਹੇ ਆ, ਜਿਹੜੇ ਜ਼ਮਾਨਤਾਂ 'ਤੇ ਫਿਰਦੇ ਆ, ਉਹ ਉਹਨਾਂ ਦੇ ਅਸੀਂ ਫੀਲੇ ਬਣੇ ਹੋਏ ਹਾਂ।
ਹੂੰ ਹੂੰ
ਕਿਸੇ ਚੰਗੇ ਬੰਦੇ ਦੇ ਫੀਲੇ ਬਣੇ ਹੁੰਦੇ ਤਾਂ ਫਿਰ ਸ਼ਾਇਦ ਬੰਦਾ ਕਈ ਵਾਰੀ ਨਾ ਤੁਹਾਡਾ ਪ੍ਰੋਫੈਸਰ ਬਹੁਤ ਵਧੀਆ ਹੋਵੇ ਤੇ ਕਈ ਵਾਰੀ ਬੰਦਾ ਕਹਿੰਦਾ ਯਾਰ ਮੈਂ ਕੁਝ ਸਿੱਖ ਲਵਾਂ, ਤਾਂ ਉਹਦੇ ਮਗਰ ਮਗਰ ਤੋਂ ਫਿਰਦਾ ਨਾ।
ਹੂੰ ਹੂੰ
ਇਹ ਤਾਂ ਉਹਨਾਂ ਲੋਕਾਂ ਦੇ ਪਿੱਛੇ ਫਿਰਦੇ ਨੇ ਜਿਹੜੇ ਜੇਲ੍ਹਾਂ ਕੱਟ ਕੇ ਆਏ ਹੈ, ਔਰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਸਾਰੇ ਹੀ ਉਹ ਉਹਨਾਂ ਦੇ ਫੀਲੇ ਬਣੇ ਫਿਰਦੇ ਆ।
ਹੂੰ
ਤੇ ਜਿਹੜੇ ਬੰਦੇ ਆਪ ਜੇਲ੍ਹਾਂ ਕੱਟ ਕੇ ਆਏ ਨੇ, ਕੋਈ ਕਹਿੰਦੇ ਜੀ ਝੂਠੀਆਂ ਸੀਗੀਆਂ, ਅੱਛਾ ਝੂਠੀਆਂ ਸੀਗੀਆਂ, ਸੱਚੀਆਂ ਸੀਗੀਆਂ, ਜੇਲ੍ਹਾਂ 'ਚ ਤਾਂ ਤੁਸੀਂ ਡੱਕੇ ਹੋਏ ਸੀਗੇ, ਇਹਦੇ ਇਹਦੇ 'ਚ ਕੀ ਸ਼ੱਕ ਹੈ ਜਿਹੜਾ ਹੈਗਾ।
ਹੂੰ
ਜਾਂ ਅਸੀਂ ਜੇ ਮੈਂ ਕਈ ਵਾਰੀ ਇਹ ਵਰਡ ਯੂਜ਼ ਕੀਤਾ, ਮੈਂ ਲਿਖਦਾ ਵੀ ਹੁੰਦਾ ਕਿ ਦਿੱਲੀ ਦੀ ਕਹਾਣੀ ਪੰਜਾਬ ਦੇ ਜ਼ਬਾਨੀ। ਤੇ ਪੰਜਾਬ 'ਚ ਸਾਨੂੰ ਪਤਾ ਨਾ ਤੁਸੀਂ ਜੋ ਕੁਝ ਕਰ ਰਹੇ ਹੋ, ਉੱਥੇ ਤਾਂ ਚਲੋ ਆਪਾਂ ਮੰਨ ਲਿਆ ਵੀ ਸਾਨੂੰ ਨਹੀਂ ਪਤਾ, ਅਸੀਂ ਨਹੀਂ ਕਹਿੰਦੇ ਵੀ ਉਹ ਸੱਚੇ ਆ ਝੂਠੇ ਆ, ਅੰਦਰ ਦਿੱਤਾ ਸੱਚੇ ਝੂਠੇ, ਲੇਕਿਨ ਪੰਜਾਬ ਵਿੱਚ ਜੋ ਕੁਝ ਤੁਸੀਂ ਆ ਕੇ ਕਰ ਰਹੇ ਹੋ, ਇਹ ਤੁਸੀਂ ਕਿਵੇਂ ਮੁੱਕਰ ਸਕਦੇ ਹੋ?
ਹੂੰ
ਮੈਂ ਬਾਰ-ਬਾਰ ਇਹਨਾਂ ਨੂੰ ਕਿਹਾ ਕਿ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਤੁਸੀਂ ਚੌਦਾਂ ਵਾਲੀ ਇਲੈਕਸ਼ਨਾਂ ਤੋਂ ਪਹਿਲਾਂ ਸੰਜੇ ਦਰਗੇਸ਼ ਲੈ ਕੇ ਆਏ ਸੀ, ਕੀ ਬਕਵਾਸਬਾਜ਼ੀ ਨਹੀਂ ਸੀ ਉਹਨਾਂ ਨੇ ਕੀਤੀ ਕੀਤੀ ਕਿੰਨੇ ਪੈਸੇ ਉਹਨਾਂ ਨੇ ਨਹੀਂ ਸੀ ਕਮਾਏ, ਉਹਨਾਂ ਨੂੰ ਸਤਾਰਾਂ 'ਚ ਤੁਸੀਂ ਕਿਉਂ ਨਹੀਂ ਦਿਖਾਇਆ?
ਹੂੰ ਹੂੰ
ਫਿਰ ਸਤਾਰਾਂ 'ਚ ਉਹਨਾਂ ਨੇ ਜਦੋਂ ਜਦੋਂ ਲੁੱਟਿਆ, ਫਿਰ ਉਹਨਾਂ ਨੂੰ ਬਾਈ 'ਚ ਦਿਖਾਇਆ, ਬਾਈ 'ਚ ਤੁਸੀਂ ਦੋ ਨਵੇਂ ਲੈ ਕੇ ਆਏ ਸੀਗੇ, ਪਾਠਕ ਤੇ ਚੱਡਾ, ਤੇ ਹੁਣ ਉਹਨਾਂ ਨੂੰ ਕਿਉਂ ਨਹੀਂ ਦਿਖਾ ਰਹੇ ਤੁਸੀਂ?
ਹੂੰ
ਕਿਉਂਕਿ ਉਹ ਵੀ ਠੱਗ ਕੇ ਢਿੱਡ ਆਪਣਾ ਭਰ ਗਏ। ਹੁਣ ਹੋਰ ਨਵੇਂ ਲਿਆ ਕੇ ਬੈਠੇ ਆ, ਉਹੀ ਜਿਹੜਾ ਹੈਗਾ ਵੈਭਵ ਕੁਮਾਰ ਤੇ ਇੱਕ ਦੋ ਹੋਰ ਹੈਗੇ ਆ ਵਿੱਚ ਜਿਹੜੇ ਹੈਗੇ ਆ, ਉਹ ਲਿਆ ਕੇ ਬਿਠਾਏ ਹੋਏ ਆ। ਤੇ ਆ ਜਿਨ੍ਹਾਂ ਨੂੰ ਉੱਥੋਂ ਕੱਢਿਆ, ਜੇਲ੍ਹ ਚੋਂ ਕੱਢਿਆ ਸੀ, ਉਹਨਾਂ ਨੂੰ ਲਿਆ ਕੇ ਤੁਸੀਂ ਪੰਜਾਬ ਦਾ ਇੰਚਾਰਜ ਬਣਾਇਆ ਹੋਇਆ।
ਹੂੰ ਦੋ ਗੰਭੀਰ ਸਵਾਲ ਨੇ। ਅੱਜ ਤੋਂ ਦੋ ਦਹਾਕੇ ਪਹਿਲਾਂ ਜਦੋਂ ਅਸੀਂ ਸਰਕਾਰੀ ਸ਼ਬਦ ਸੁਣਦੇ ਸੀ ਤਾਂ ਬੜਾ ਕਰੇਜ਼ ਹੁੰਦਾ ਸੀ, ਸਰਕਾਰੀ ਨੌਕਰੀ ਪਿੱਛੇ ਬਹੁਤ ਭੱਜਦੇ ਸੀ, ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਕਰਾਉਣ ਨੂੰ ਪ੍ਰੈਫਰੈਂਸ ਦਿੱਤੀ ਜਾਂਦੀ ਸੀ।
ਹੂੰ ਹਾਂਜੀ ਹਾਂਜੀ ਹੂੰ ਹਾਂਜੀ
ਪਰ ਜਦੋਂ ਅਸੀਂ ਅੱਜ ਸਰਕਾਰੀ ਸ਼ਬਦ ਸੁਣਦੇ ਹਾਂ, ਭਾਵੇਂ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਕਰਾਉਣਾ ਹੋਵੇ, ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣਾ ਹੋਵੇ ਜਾਂ ਫਿਰ ਸਰਕਾਰੀ ਨੌਕਰੀ ਹੋਵੇ, ਇਹਨਾਂ ਤਿੰਨੇ ਸਰਕਾਰੀ ਸ਼ਬਦਾਂ ਦੀ ਕ੍ਰੈਡੀਬਿਲਿਟੀ ਨਹੀਂ ਰਹੀ।
ਹੂੰ ਹੂੰ ਹੂੰ
ਲੋਕੀ ਸਰਕਾਰੀ ਸ਼ਬਦ ਸੁਣਨਾ ਨਹੀਂ ਚਾਹੁੰਦੇ। ਕਿਉਂ ਸਰਕਾਰ ਨੇ ਆਪਣੀ ਭਰੋਸੇਯੋਗਤਾ ਗਵਾਈ?
ਨਹੀਂ ਦੇਖੋ, ਇਸ ਇਹ ਗੱਲ ਜਿਹੜੀ ਹੈਗੀ ਹੈ ਨਾ, ਇਹਦਾ ਇਸ ਤਰ੍ਹਾਂ ਨਹੀਂ ਹੈਗਾ ਕਿ ਲੋਕਾਂ ਨੇ ਸਰਕਾਰ ਦੇ ਸਰਕਾਰੀ ਵਰਡ ਨਾਲ ਭਰੋਸੇਯੋਗਤਾ ਜਿਹੜੀ ਖਤਮ ਹੋਈ ਹੈ। ਅਸਲ 'ਚ ਜਿਹੜੀ ਹੈਗੀ ਹੈ ਨਾ ਸਟੋਰੀ ਇਹ ਹੋਈ ਪਈ ਹੈ ਕਿ ਇਹ ਇੰਬੈਲੈਂਸ ਸਰਵਿਸ ਜਿਹੜੀ ਦੇਣੀ ਹੈ ਤੇ ਜਿਹੜੇ ਸਰਵਿਸ ਪ੍ਰੋਵਾਈਡਰਸ ਹੈਗੇ ਆ ਉਹਨਾਂ ਦੇ ਵਿੱਚ ਉਹਨਾਂ ਦੇ ਉੱਤੇ ਇਸ ਤਰ੍ਹਾਂ ਦਾ ਪ੍ਰੈਸ਼ਰ ਜਿਹਾ ਪਾ ਕੇ ਤੇ ਇੱਦਾਂ ਦਾ, ਜਿਵੇਂ ਹੁਣ ਮੈਂ ਸਪੋਜ਼ ਹੈਲਥ ਬਾਰੇ ਤਾਂ ਮੈਂ ਗੱਲ ਕਰ ਸਕਦਾ।
ਹੂੰ ਹੂੰ
ਹੁਣ ਹੈਲਥ ਦਾ ਆਪਣਾ ਸੈਟਅਪ ਜਿਹੜਾ ਹੈਗਾ, ਇੱਕ ਤਾਂ ਹੈਗਾ ਕਿ ਉੱਨੀ ਸੌ ਅੱਸੀ ਤੋਂ ਬਾਅਦ ਕਦੀ ਰਿਵਾਈਜ਼ ਹੀ ਨਹੀਂ ਹੋਇਆ ਤੇ ਪਾਪੂਲੇਸ਼ਨ ਹੋ ਗਈ ਦੁੱਗਣੀ।
ਹੂੰ ਹੂੰ
ਦੂਸਰਾ ਇਹ ਹੋਇਆ ਕਿ ਉਹਦੇ 'ਚ ਪ੍ਰਾਈਵੇਟਾਈਜੇਸ਼ਨ, ਆਊਟਸੋਰਸ, ਦੂਜਾ ਤੀਜਾ ਮਲਟੀਪਲ ਲੈਵਲ 'ਚ ਬਣਾਤੇ। ਇੱਕੋ ਹੀ ਬੰਦਾ ਜਿਹੜਾ ਹੈਗਾ ਉਹ ਪੰਜਾਹ ਹਜ਼ਾਰ ਵੀ ਲੈ ਰਿਹਾ, ਉਹ ਲੱਖ ਵੀ ਲੈ ਰਿਹਾ, ਉਹ ਡੇਢ ਲੱਖ ਵੀ ਲੈ ਰਿਹਾ।
ਹੂੰ
ਉਹ ਫਿਰ ਜਿਹੜਾ ਇੰਬੈਲੈਂਸ ਹੈਗਾ ਉਹਨੇ ਇੱਕ ਤਾਂ ਤੁਹਾਡੀ ਵਰਕਿੰਗ ਨੂੰ ਡਿਸਟਰਬ ਕਰਤਾ ਸਾਰੀ ਦੀ ਸਾਰੀ, ਦੂਸਰਾ ਇਨਫਰਾਸਟ੍ਰਕਚਰ ਨੂੰ ਡਿਸਟਰਬ ਕੀਤਾ ਹੋਇਆ, ਤੀਸਰਾ ਪਾਪੂਲੇਸ਼ਨ ਬਹੁਤ ਜ਼ਿਆਦਾ ਹੈਗੀ ਹੈ, ਜਿਹੜੀ ਫੈਸਿਲਿਟੀ ਇੱਕ ਆਮ ਜਿਹੇ ਬੰਦੇ ਨੂੰ ਮਿਲਣੀ ਚਾਹੀਦੀ ਸੀ ਉਹ ਮਿਲਦੀ ਨਹੀਂ।
ਹੂੰ
ਉਸ ਤੋਂ ਵੱਡਾ ਫਿਰ ਪਾਰਟ ਇਹ ਆ ਜਾਂਦਾ ਕਿ ਜਿਹੜੀਆਂ ਕਮਿਟਮੈਂਟਸ ਅਸੀਂ ਬਾਹਰ ਬੈਠ ਕੇ ਕਰਦੇ ਹਾਂ ਉਹ ਐਕਚੁਅਲੀ ਗਰਾਊਂਡ 'ਤੇ ਤਾਂ ਹੈ ਹੀ ਨਹੀਂ। ਜਦੋਂ ਉਹ ਗਰਾਊਂਡ 'ਤੇ ਨਹੀਂ ਹੈਗੀਆਂ ਫਿਰ ਉਹ ਇੱਕ ਵਾਰੀ ਜਾਂਦਾ ਤੇ ਫਿਰ ਉਹ ਵਾਪਸ ਆਉਂਦਾ। ਸਾਡਾ ਜਿਹੜਾ ਹੈਲਥ ਡਿਪਾਰਟਮੈਂਟ ਦਾ ਸਭ ਤੋਂ ਵੱਡਾ ਫੇਲੂਅਰ ਸੀਗਾ ਜਿਹੜਾ ਹੁੰਦਾ, ਉਹਦੇ 'ਚ ਇਹ ਸੀ ਕਿ ਜਦੋਂ ਵੀ ਮਰੀਜ਼ ਹਸਪਤਾਲ ਦੇ ਵਿੱਚ ਆਉਂਦਾ ਉਹ ਐਕਸਪੈਕਟ ਕਰਦਾ ਹੁੰਦਾ ਹੈ ਕਿ ਸਰਕਾਰੀ ਹਸਪਤਾਲ ਹੈ, ਮੈਨੂੰ ਸਾਰਾ ਕੁਛ ਫ੍ਰੀ ਮਿਲ ਜਾਵੇ, ਕਿਉਂਕਿ ਲੋਕਾਂ ਦੇ ਦਿਮਾਗ 'ਚ ਪਾ ਦਿੱਤਾ ਗਿਆ ਹੋਇਆ।
ਹੂੰ ਹੂੰ
ਪਰ ਪਹਿਲੀ ਗੱਲ ਤਾਂ ਹੈਗਾ ਸਰ, ਕਦੀ ਵੀ ਕੋਈ ਵੀ ਵਰਲਡ ਦੀ ਸਰਕਾਰ ਸਾਰਾ ਕੁਛ ਫ੍ਰੀ ਨਹੀਂ ਦੇ ਸਕਦੀ, ਇੱਕ ਪਾਰਟ ਤਾਂ ਹੁੰਦਾ।
ਹੂੰ
ਦੂਸਰਾ ਹੁੰਦਾ ਪਰ ਲੇਕਿਨ ਕੁਝ ਚੀਜ਼ਾਂ ਤਾਂ ਹੁੰਦੀਆਂ ਨੇ ਜਿਹੜੀਆਂ ਤੁਸੀਂ ਦੇ ਸਕਦੇ ਹੋ। ਇੱਥੇ ਤਾਂ ਪੈਰਾਸੀਟਾਮੋਲ ਦੀ ਗੋਲੀ ਖਤਮ ਹੋ ਜਾਂਦੀ ਹੈ। ਆ ਜਿਹੜੇ ਆਪਣੀ ਡਿਸਪੈਂਸਰੀਆਂ ਨੇ ਰੂਰਲ ਮੈਡੀਕਲ ਅਫਸਰਸ ਵਾਲੀਆਂ, ਇਸ ਵਕਤ ਪੰਜ ਸੌ ਨੇ, ਉਹ ਗਿਆਰਾਂ ਸੌ ਛਿਆਸੀ ਸੀਗੀਆਂ, ਸੱਤ ਸੌ ਦਾ ਤਾਂ ਵੈਸੇ ਨਹੀਂ ਪਤਾ ਲੱਗ ਰਿਹਾ, ਕਦੀ ਕਹਿੰਦੇ ਜੀ ਅਸੀਂ ਉੱਧਰ ਸ਼ਿਫਟ ਕਰਤੀਆਂ, ਕਦੀ ਉੱਧਰ, ਕਦੀ ਕੁਛ। ਕਿਉਂਕਿ ਉਸ ਤੋਂ ਬਾਅਦ ਇੱਕ ਵਾਰੀ ਇਹਨਾਂ ਨੇ ਭਰਤੀ ਕੀਤੀ ਸੀ ਦੋ ਹਜ਼ਾਰ ਛੇ 'ਚ, ਉਸ ਤੋਂ ਬਾਅਦ ਇਹਨਾਂ ਨੇ ਭਰਤੀ ਨਹੀਂ ਕੀਤੀ। ਉਹ ਜਿਹੜੇ ਪੰਜ ਸੌ ਹੈਗੇ ਨੇ ਉਹਨਾਂ ਕੋਲ ਤੁਸੀਂ ਕਦੀ ਵੀ ਜਾ ਕੇ ਪੁੱਛ ਕੇ ਦੇਖ ਲਿਓ, ਨਾ ਤਾਂ ਉਹਨਾਂ ਨੂੰ ਇਹ ਮੈਡੀਸਿਨ ਪ੍ਰੋਪਰ ਦਿੰਦੇ ਆ, ਨਾ ਹੀ ਉਹਨਾਂ ਨੂੰ ਜਿਹੜੀ ਉਹਨਾਂ ਦੀ ਤਨਖਾਹ ਪ੍ਰੋਪਰ ਜਿਹੜੀ ਹੈਗੀ ਹੈ ਪੂਰੀ ਦੂਜੀ ਕਰਦੇ ਪਏ ਆ, ਨਾ ਹੀ ਉਹਨਾਂ ਨੂੰ ਕੋਈ ਹੋਰ ਫੈਸਿਲਿਟੀ ਦਿੰਦੇ ਆ, ਨਾ ਹੀ ਉਹਨਾਂ ਦਾ ਕੋਈ ਸੈਟਅਪ।
ਹੂੰ ਹੂੰ
ਕਈ ਕਈਆਂ ਥਾਵਾਂ 'ਤੇ ਤਿੰਨ ਤਿੰਨ, ਇੱਕ ਦਿਨ ਤੂੰ ਉੱਥੇ ਚੱਲ ਜੀ, ਦੋ ਦਿਨ ਉੱਥੇ ਚੱਲ ਜੀ, ਏ ਡੀ ਸੀ ਉਹਦਾ ਇੰਚਾਰਜ ਬਣਾਇਆ।
ਹੂੰ
ਔਰ ਇੱਕ ਹੋਰ ਜਿਹੜੀ ਸਭ ਤੋਂ ਨਿਕੰਮੀ ਗੱਲ ਜਿਹੜੀ ਹੈਗੀ ਹੈ ਤੁਸੀਂ ਸ- ਆਹ ਸਰਕਾਰੀ ਵਰਡ ਜਿਹੜਾ ਯੂਜ਼ ਕੀਤਾ ਸੀ, ਜਿਵੇਂ ਹੁਣ ਇਹਨਾਂ ਨੇ ਮੁਹੱਲਾ ਕਲੀਨਿਕ, ਉਹਦੇ 'ਚ ਨਾ ਅੱਠ ਸੌ ਇਕਿਆਸੀ ਇਹਨਾਂ ਨੇ ਬਣਾਏ, ਮਤਲਬ ਇੱਕ ਮੁਹੱਲਾ ਕਲੀਨਿਕ ਚਾਰ ਦੇ ਕਰੀਬ ਨੇ, ਚਾਰ ਹੀ ਨੇ ਤਕਰੀਬਨ, ਪੈਂਤੀ ਸੌ ਦੇ ਕਰੀਬ ਅ, ਹੋ ਗਿਆ ਸਟਾਫ।
ਹੂੰ ਹੂੰ
ਤੇ ਉਹ ਸਾਡੇ ਬੱਚੇ ਹੈ ਤੇ ਉਹ ਤਾਂ ਹੁਣ ਸੜਕਾਂ ਤੇ ਬੈਠੇ ਹੈ ਕਿਉਂਕਿ ਉਹ ਉਹ- ਉਹਨਾਂ ਨੂੰ ਦਿਹਾੜੀ ਮਿਲਦੀ ਹੈ। ਉਹ ਹੁਣ ਇਸ ਗੱਲ ਤੇ ਰੋ ਰਹੇ ਹੈ ਕਿ ਇਹ ਜੇ ਇਹ ਚਲੇ ਗਏ ਤੇ ਫਿਰ ਸਾਡੇ ਸਾਨੂੰ ਕੌਣ ਪੁੱਛੂਗਾ? ਔਰ ਉਹ ਬਾਰ-ਬਾਰ ਕਹਿੰਦੇ ਕਹਿੰਦੇ ਜੀ ਉਹ ਦਿੱਲੀ ਵਾਲੇ ਤੇ ਮੁਹੱਲਾ ਕਲੀਨਿਕ ਉਹਨਾਂ ਨੇ ਕੱਢ ਦਿੱਤੇ, ਤੇ ਇਹ ਕਹੀ ਜਾਂਦੇ ਕੱਢਣਾ ਤੇ ਫਿਰ ਅਗਲੀ ਸਰਕਾਰ ਦੀ ਮਰਜ਼ੀ ਹੈ ਜੀ। ਸੋ ਇਹ ਹਾਲਾਤ ਨੇ ਇਹਨਾਂ ਲੋਕਾਂ ਦੇ, ਜਦੋਂ ਕਿ ਭਗਵੰਤ ਮਾਨ ਹੁਣੀ ਇਹ ਕਹਿੰਦੇ ਸੀਗੇ ਕਿ ਮੈਂ ਰੈਗੂਲਰ ਵਰਡ ਜਿਹੜਾ ਹੈ, ਮੈਂ ਟੈਂਪਰੇਰੀ ਵਰਡ ਹੀ ਵਿੱਚੋਂ ਕੱਢ ਦੇਣਾ।
ਠੇਕਾ ਵਰਡ ਹਟਾ ਦੇਣਾ।
ਹਾਂ, ਇਹ ਵਰਡ ਹੀ ਨਹੀਂ ਆਇਆ ਕਰੇਗਾ, ਤੇ ਇੱਕ ਵੀ ਬੰਦਾ ਰੈਗੂਲਰ ਨਹੀਂ ਕੀਤਾ, ਸਗੋਂ ਨਵਾਂ ਦਿਹਾੜੀ ਤੇ ਆ ਜਿਹੜੇ ਮੈਂ ਤੁਹਾਨੂੰ ਪੈਂਤੀ ਸੌ ਬੰਦਿਆਂ ਦੀ ਗੱਲ ਕੀਤੀ ਹੈ, ਸਾਡੇ ਬੱਚੇ ਆ, ਉਹਨਾਂ ਨੂੰ ਹੋਰ ਸੜਕਾਂ ਤੇ ਬਿਠਾਤਾ ਤੇ ਫਿਊਚਰ ਵੀ ਗਿਆ ਉਹਨਾਂ ਦਾ। ਜਿਹੜੇ ਬਾਕੀ ਜਿਹੜੇ ਹੈਗੇ ਆ ਇਹ ਰੈਗੂਲਰ ਕੀਤੇ ਆ, ਜਿਨ੍ਹਾਂ ਨੂੰ ਇਹ ਕਹਿੰਦੇ ਅਸੀਂ ਰੈਗੂਲਰ ਰੈਗੂਲਰ ਨਹੀਂ ਕੀਤੇ, ਉਹ ਇੱਕ ਨਵਾਂ ਸੈਟਅਪ ਜਿਹਾ ਬਣਾ ਕੇ ਕਹਿੰਦੇ ਜੀ ਅਠਵੰਜਾ ਸਾਲ ਤੱਕ ਨੌਕਰੀ ਤੋਂ ਅਠਵੰਜਾ ਸਾਲ ਤੱਕ ਤੇ ਜਿਹੜਾ ਵੀ ਮਰਜ਼ੀ ਲੱਗਿਆ ਹੋਵੇ ਕਰਦਾ ਹੀ ਕਰਦਾ। ਉਹਦੇ 'ਚ ਸਕੇਲ ਤੁਸੀਂ ਉਹਨਾਂ ਨੂੰ ਨਹੀਂ ਦਿੱਤਾ, ਬਾਕੀ ਸਹੂਲਤਾਂ ਤੁਸੀਂ ਉਹਨਾਂ ਨੂੰ ਕੁਝ ਨਹੀਂ ਦਿੱਤੀਆਂ, ਤੇ ਕਹਿੰਦੇ ਜੀ ਇਹ ਇਹ ਇਹਨਾਂ ਲੋਕਾਂ ਦੀ, ਫਿਰ ਮੈਨੂੰ ਵਰਡ ਨਹੀਂ ਚੰਗਾ ਲੱਗਦਾ, ਲੇਕਿਨ ਮੈਂ ਫਿਰ ਯੂਜ਼ ਕਰਦਾ ਕਿ ਇਹ ਬੇਸ਼ਰਮੀ ਹੈ ਕਿ ਇਹ ਜਿਹੜੇ ਧਾਰਮਿਕ ਅ, ਜਿਹੜਾ ਇਹ ਮਖੌਟਾ ਜਿਹਾ ਆਪਣਾ ਬਣਾ ਕੇ ਲੋਕਾਂ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼, ਅਸਲ 'ਚ ਇਹ ਇਨਸਾਨੀਅਤ ਦਾ ਘਾਣ ਕਰ ਰਹੇ ਹੈ ਇਸ ਵਕਤ।
ਹਰ ਰੋਜ਼ ਅ, ਅ, ਪੰਜਾਬ ਦੇ ਸਿਰ ਕਰਜ਼ੇ ਦੀ ਪੰਡ ਭਾਰੀ ਹੁੰਦੀ ਜਾ ਰਹੀ ਹੈ। ਲੇਟੈਸਟ ਰਿਪੋਰਟ ਨੇ ਤਾਂ ਚਿੰਤਾ ਹੋਰ ਵੀ ਵਧਾਤੀ ਹੈ ਕਿ ਜੇ ਕੋਈ ਨਵਾਂ ਬੱਚਾ ਜੰਮ ਰਿਹਾ, ਪਹਿਲਾਂ ਕਹਿੰਦੇ ਸੀ ਕਿ ਅ, ਸੋਨੇ ਦਾ ਚਮਚਾ ਲੈ ਕੇ ਜੰਮਿਆ, ਪਰ ਹੁਣ ਕਹਿੰਦੇ ਕਰਜ਼ਾ ਪੰਜਾਬ ਦੇ ਵਿੱਚ, ਹੁਣ ਕਹਿੰਦੇ ਕਿ ਕਰਜ਼ੇ ਦੀ ਪੰਡ ਲੈ ਕੇ ਜੰਮਿਆ ਹੈ।
ਪੰਜਾਬ ਵਿੱਚ, ਪੰਜਾਬ ਵਿੱਚ, ਪੰਜਾਬ
ਜੰਮਦੇ ਬੱਚੇ ਦੇ ਸਿਰ ਤੇ ਇੱਕ ਲੱਖ ਤੇਈ ਹਜ਼ਾਰ ਦਾ ਕਰਜ਼ਾ ਹੈ। ਲਗਾਤਾਰ ਇਹ ਕਰਜ਼ੇ ਦੀ ਪੰਡ ਭਾਰੀ ਹੁੰਦੇ ਜਾਣਾ, ਕੀ ਪੰਜਾਬ ਦੇ ਵਿੱਚ ਰੈਵਨਿਊ ਰਿਸੋਰਸਸ ਦੀ ਕਮੀ ਹੈ? ਕੀ ਕੀ ਕਾਰਨ ਨੇ ਵਾਰ-ਵਾਰ ਇੰਨਾ ਕਰਜ਼ਾ ਵਧਣਾ?
ਦੋ ਪਾਰਟ ਦੋ ਪਾਰਟ ਨੇ ਨਾ ਉਹਦੇ ਚ। ਐਕਚੁਅਲੀ ਉਹਦੇ ਚ ਇੱਕ ਹੋਇਆ ਕੀ ਹੈ ਕਿ ਜਿਹੜਾ ਇਹਨਾਂ ਨੇ ਰਿਸੋਰਸਿਸ ਸੀਗੇ ਨਾ, ਉਹ ਰਿਸੋਰਸਿਸ ਦੇ ਵਿੱਚੋਂ ਅਰਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਝੂਠ ਮਾਰੇ ਹੋਏ ਆ ਇਹਨਾਂ ਨੇ, ਤੇ ਖਰਚੇ ਜਿਹੜੇ ਨੇ ਉਹ ਬਹੁਤ ਜ਼ਿਆਦਾ ਵਧਾ ਲਏ ਹੋਏ ਆ।
ਹੂੰ
ਹੁਣ ਜਦੋਂ ਫਿਰ ਜਦੋਂ ਤੁਸੀਂ ਅਹ, ਉਹ ਮੇਰੇ ਵੱਲੋਂ ਇੱਕ ਵਰਡ ਲਿਖਿਆ ਆ ਰਿਹਾ ਸੀਗਾ, ਨੌ ਨੰਦੇ ਦੇ ਗਏ ਤੇ ਨੌ ਨੰਦੇ ਦੇ ਆਏ ਤੇ ਬਚਿਆ ਕੀ? ਜ਼ੀਰੋ। ਤੇ ਉਹ ਜ਼ੀਰੋ ਵੀ ਜਿਹੜਾ ਹੈਗਾ, ਉਹ ਨੰਦਾ ਜਿਹੜਾ ਜਿਹੜੇ ਨੌ ਕਮਾਉਂਦਾ ਸੀਗਾ ਨਾ, ਉਹਦੇ ਚੋਂ ਖਰਚਾ ਜ਼ਿਆਦਾ ਕਰ ਜਾਂਦਾ ਸੀਗਾ, ਖਰਚਾ ਜ਼ਿਆਦਾ ਕਰ ਜਾਂਦਾ ਸੀ, ਫਿਰ ਉਹ ਕਰਜ਼ਾ ਚੜ ਗਿਆ, ਕਰਜ਼ੇ ਤੋਂ ਬਾਅਦ ਫਿਰ ਉਹ ਫਾਂਸੀ ਲਾ ਕੇ ਮਰ ਗਿਆ। ਅੱਜ ਪੰਜਾਬ ਵਿੱਚ ਹੋ ਹੋ ਕੀ ਰਿਹਾ?
ਹੂੰ
ਪੰਜਾਬ ਵਿੱਚ ਵੀ ਇਹੀ ਗੱਲ ਹੋਈ ਪਈ ਹੈ ਕਮਲਜੀਤ ਜੀ ਕਿ ਜਿਹੜਾ ਸਿਸਟਮ ਦੇ ਵਿੱਚ ਪੈਸੇ ਕਮਾਉਣੇ ਸੀਗੇ ਉਹ ਆ ਨਹੀਂ ਰਹੇ, ਬਹੁਤ ਲਿਮਟਿਡ ਹੈਗੇ ਆ, ਖਰਚਾ ਜ਼ਿਆਦਾ ਵਧਾ ਲਿਆ ਹੋਇਆ ਹੈ। ਆਲਮੋਸਟ ਡਿਵੈਲਪਮੈਂਟ ਵਾਸਤੇ ਇਹਨਾਂ ਦੇ ਕੋਲ ਜ਼ੀਰੋ ਬੈਲੈਂਸ ਹੈ। ਹੁਣ ਇਹ ਕਰਜ਼ਾ ਹੋਰ ਲੈਣ ਦੀ ਕੋਸ਼ਿਸ਼ ਕਰਦੇ ਨੇ, ਜਿਹਦੇ 'ਚ ਆਪਾਂ ਹੁਣੇ ਪ੍ਰਾਪਰਟੀਜ਼ ਦੀ ਗੱਲ ਕੀਤੀ ਹੈ ਕਿ ਉਹਨਾਂ ਨੂੰ ਵੇਚ ਕੇ ਉਹਦੇ 'ਚ ਆਪ- ਤੁਸੀਂ ਦੇਖਿਆ ਜਿਹੜੀ ਗਿਆਰਾਂ ਫੇਜ਼ ਦੇ ਵਿੱਚ ਜਾਂ ਬਲਕ ਮਾਰਕੀਟ ਦੇ ਵਿੱਚ ਮੰਡੀ ਬਣੀ ਹੋਈ ਸੀ, ਛੇ ਸੌ ਕਰੋੜ ਰੁਪਇਆ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਲਾ ਕੇ ਬਣਾਈ ਸੀਗੀ। ਹੁਣ ਕਹਿੰਦੇ ਸੱਤ ਸੌ ਕਰੋੜ 'ਚ ਅਸੀਂ ਜਿਹੜੇ ਹੈਗੇ ਆ ਉਸ ਨੂੰ ਵੇਚ ਦਿੰਦੇ ਹਾਂ ਗਮਾਡਾ ਨੂੰ ਔਰ ਫਿਰ ਇੱਕ ਨਵੀਂ ਬਣਾ ਲਾਂਗੇ। ਕਿਸੇ ਨੇ ਨਵੀਂ ਨਹੀਂ ਬਣਾਉਣੀ, ਵੇਚ ਕੇ ਆਰਾਮ ਨਾਲ ਲੰਘ ਜਾਣਾ ਇਹਨਾਂ ਨੇ ਕਿ ਇਹ ਇੱਕ ਸਾਲ ਇਹਨਾਂ ਦਾ ਰਹਿ ਗਿਆ, ਇੱਕ ਸਾਲ 'ਚ ਕਿਹੜੀ ਕਿਹੜੀ ਨਵੀਂ ਮੰਡੀ ਬਣਾ ਲੈਣਗੇ?
ਇਹਨਾਂ ਇਹਨਾਂ ਨੂੰ ਤਾਂ ਜਗ੍ਹਾ ਨਹੀਂ ਲੱਭਣੀ। ਮੈਡੀਕਲ ਕਾਲਜ ਵਾਸਤੇ ਤਾਂ ਜਗ੍ਹਾ ਇਹਨਾਂ ਨੂੰ ਲੱਭ ਨਹੀਂ ਰਹੀ, ਉੱਥੇ ਇੱਕ ਇੱਟ ਨਹੀਂ ਲਾ ਰਹੇ ਤੁਸੀਂ, ਤੁਸੀਂ ਨਵੀਂ ਮੰਡੀ ਕਿਵੇਂ ਬਣਾ ਲੋਗੇ?
ਹੂੰ
ਇਹ ਇਹ ਜਿਹੜਾ ਪੈਸਿਆਂ ਦਾ ਇੰਬੈਲੈਂਸ ਜਿਹੜਾ ਮੈਂ ਕਹਿ, ਉਹ ਮੇਰੇ ਵੱਲੋਂ ਆਰਟੀਕਲ ਹੀ ਲਿਖਿਆ ਹੈ
ਹੂੰ
ਨੰਦੇ ਦੇ ਨੌ, ਉਹ ਨੌ ਆਏ ਤੇ ਨੌ ਗਏ ਤੇ ਨੰਦਾ ਬਾਅਦ ਚ ਕਰਜ਼ੇ 'ਚ ਹੋ ਗਿਆ ਤੇ ਹੁਣ ਫਾਂਸੀ ਲਾ ਕੇ ਮਰਦਾ ਹੋਇਆ।
ਹੂੰ
ਇਹ ਪੰਜਾਬ ਨੂੰ, ਰਹਿੰਦੇ ਖਹਿੰਦੇ ਪੰਜਾਬ ਨੂੰ ਇਹ ਜਿਹੜਾ ਨੰਬਰ ਵਨ ਤੇ ਕਰਜ਼ੇ ਦੇ ਨਾਲ ਨਹੀਂ, ਇਹ ਹਰ ਇੱਕ ਐਸੀ ਚੀਜ਼ ਨਾਲ ਮਾਰਨਗੇ ਜਿਹਦੇ ਨਾਲ ਬੰਦਾ ਦੁਬਾਰਾ ਉੱਠ ਨਾ ਸਕੇ।
ਹੂੰ ਪਰ ਇੰਨਾ ਜ਼ਿਆਦਾ ਕਰਜ਼ਾ ਹੋਣਾ ਤੇ ਖਤਰੇ ਦੀ ਘੰਟੀ ਹੈ ਨਾ ਪੰਜਾਬ ਦੇ ਲਈ, ਖਾਸ ਕਿਸੇ ਵੀ ਸੂਬੇ ਦੇ ਲਈ, ਕਿ ਇੰਨਾ ਜ਼ਿਆਦਾ ਕਰਜ਼ਾ ਲਗਾਤਾਰ ਵੱਧਦੇ ਰਹਿਣਾ, ਇਸ ਦੇ ਨਤੀਜੇ ਵੀ ਖਤਰਨਾਕ ਹੋਣਗੇ।
ਇਹ ਹਾਲਾਤ ਨੇ। ਨਤੀਜੇ ਤੇ ਮੈਂ ਕਹਿ ਰਿਹਾ, ਨੰਦੇ ਦੇ ਨਾਂ ਦੀ ਗੱਲ ਤਾਂ ਤੁਹਾਨੂੰ ਕੀਤੀ ਹੈ।
ਹੂੰ ਹੂੰ
ਪਹਿਲਾਂ ਉਹ ਕਰਜ਼ੇ ਥੱਲੇ ਗਿਆ, ਬਾਅਦ ਚ ਜਦੋਂ ਕਰਜ਼ਾ ਦੇ ਨਹੀਂ ਸਕਿਆ ਫਿਰ ਫਾਂਸੀ ਲਾ ਕੇ ਮਰ ਗਿਆ। ਇਹ ਇਕੱਲਾ ਸਿਰਫ ਆਪ ਹੀ ਫਾਂਸੀ ਨਹੀਂ ਲੱਗਣਗੇ, ਇਹ ਜਿਹੜੇ ਆਉਣ ਵਾਲੀਆਂ ਸਰਕਾਰ ਹੋਣਗੀਆਂ ਉਹਨਾਂ ਨੂੰ ਵੀ ਫਾਂਸੀ ਲਾਉਣਗੇ, ਕਿਉਂਕਿ ਉਹਨਾਂ ਉਹਨਾਂ ਕੋਲ ਕਿਹੜਾ ਕੋਈ ਅਲਾਦੀਨ ਦਾ ਚਿਰਾਗ ਆਣਾ ਜਿਹਦੇ ਨਾਲ ਉਹ ਫੜ ਕੇ ਤੇ ਸਾਰਿਆਂ ਨੂੰ ਸਾਰਾ ਕੁਝ ਪੂਰਾ ਕਰ ਦੇਣਗੇ।
ਹੂੰ ਹੂੰ ਹੂੰ
ਵਿੱਚ ਆ ਜਿੰਨਾ ਕੁਛ ਆ ਜਿਹੜਾ ਬਿਜਲੀ ਫ੍ਰੀ ਦਾ ਹੁਣ ਐਡਾ ਵੱਡਾ ਪਾਤਾ, ਉਹਦੇ ਉੱਤੇ ਅਜੇ ਤੱਕ ਬੇਈਮਾਨ ਹੈਗੇ ਆ, ਲੋਕਾਂ ਨੂੰ ਕਹਿੰਦੇ ਫਿਰਦੇ ਅਸੀਂ ਇੱਕ ਹਜ਼ਾਰ ਹੋਰ ਲੇਡੀਜ਼ ਨੂੰ ਦਿਆਂਗੇ। ਵੈਸੇ ਤਾਂ ਦੇ ਨਹੀਂ ਸਕਣਗੇ, ਪਰ ਮੰਨ ਵੀ ਲਓ ਝੂਠਾ ਕਰਕੇ ਸਰਕਾਰੀ ਪ੍ਰਾਪਰਟੀਆਂ ਵੇਚ ਕੇ ਜੇ ਇੱਕ ਵਾਰੀ ਦੇ ਵੀ ਦਿੱਤਾ ਤੇ ਦੂਜੇ ਮਹੀਨੇ ਨਹੀਂ ਦੇ ਪਾਣਗੇ ਤੇ ਫਿਰ ਅਗਲਿਆਂ ਵਾਸਤੇ ਨਵਾਂ ਪ੍ਰੋਬਲਮ ਕ੍ਰੀਏਟ ਕਰ ਦੇਣਗੇ।
ਪੰਜਾਬ ਦੇ ਕੋਲ ਬਹੁਤ ਸਾਰੀਆਂ ਇੱਦਾਂ ਦੇ ਵਿਕਲਪ ਹੈਗੇ ਨੇ, ਇੱਦਾਂ ਦੀਆਂ ਆਪਸ਼ਨਸ ਹੈਗੀਆਂ ਨੇ ਜਿਹਦੇ ਨਾਲ ਉਹ ਰੈਵਨਿਊ ਜਨਰੇਟ ਕਰ ਸਕਦੇ ਨੇ। ਖਾਸ ਤੌਰ 'ਤੇ ਜਦੋਂ ਅਸੀਂ ਹਿਮਾਚਲ ਜਾਂਦੇ ਹਾਂ ਤਾਂ ਸਾਨੂੰ ਉੱਥੇ ਟੈਕਸ ਦੇਣਾ ਪੈਂਦਾ ਹਿਮਾਚਲ ਦੀ ਐਂਟਰੀ 'ਤੇ। ਜਦੋਂ ਹਿਮਾਚਲ ਜਾਂ ਹਰਿਆਣਾ ਤੋਂ ਕੋਈ ਪੰਜਾਬ ਦੇ ਵਿੱਚ ਐਂਟਰ ਕਰਦਾ ਉਦੋਂ ਕੋਈ ਟੈਕਸ ਨਹੀਂ ਹੈ, ਸਿਰਫ ਜਿਹੜੇ ਟੋਲ ਟੈਕਸ ਲੱਗੇ ਹੋਏ ਨੇ ਉਹ ਵੀ ਕੇਂਦਰੀ ਏਜੰਸੀਆਂ ਦੇ ਨੇ। ਤਾਂ ਰੈਵਨਿਊ ਜਨਰੇਟ ਕਰਨ ਵਾਸਤੇ ਤਾਂ ਬਹੁਤ ਸਾਰੀਆਂ ਆਪਸ਼ਨਸ ਨੇ, ਇਹਨਾਂ ਦਾ ਕਦੇ ਇਨੀਸ਼ੀਏਟ ਨਹੀਂ ਲਿਆ ਗਿਆ।
ਨਹੀਂ, ਉਹਨਾਂ ਨੇ ਉਹਦੇ 'ਚ ਕਮਲਜੀਤ ਜੀ ਇਹ ਤਾਂ ਬਹੁਤ ਹੀ ਮਾਈਨਰ ਜਿਹੀਆਂ ਚੀਜ਼ਾਂ ਨੇ। ਇਸ ਵਕਤ ਪੰਜਾਬ ਜਿਹੜੀ ਸਿਚੁਏਸ਼ਨ 'ਚ ਹੈਗਾ, I am sorry, ਇਹ ਸ਼ਾਇਦ ਨਹੀਂ ਨਿਕਲ ਪਾਏਗਾ ਅਨਲੈਸ ਕਿ ਅੰਟਿਲ ਇਹ ਸੈਂਟਰ ਗਵਰਨਮੈਂਟ ਦੇ ਨਾਲ ਜਿਵੇਂ ਮਰਜ਼ੀ ਕਰਨ, ਉਹਨਾਂ ਦੇ ਨਾਲ ਕੋਲੈਬੋਰੇਸ਼ਨ ਕਰਕੇ, ਚਾਹੇ ਉਹਨਾਂ ਕੋਲੋਂ ਹੱਥ ਜੋੜ ਕੇ ਪੈਸੇ ਲੈਣ।
ਹੂੰ
ਆਹ ਜਿਹੜੀ ਹੈਂਕੜਬਾਜੀ ਹੈ ਨਾ ਪੰਜਾਬ ਦੀ, ਇਹਨੇ ਮਾਰ ਲਿਆ ਹੋਇਆ, ਵੈਸੇ ਪਹਿਲਾਂ ਵੀ ਮਾਰਿਆ ਹੋਇਆ।
ਹੂੰ
ਇਹ ਕੋਈ ਇਕੱਲੀ ਹੈਂਕੜਬਾਜੀ ਇਹਨਾਂ ਇਕੱਲਿਆਂ ਨੇ ਨਹੀਂ ਕੀਤੀ, ਬਾਕੀ ਦੇ ਨੇ ਵੀ ਕੀਤੀ ਹੋਈ ਹੈ।
ਹੂੰ
ਇੱਕ ਗੱਲ। ਦੂਸਰਾ ਹੈਗਾ ਕਿ ਇਹਨਾਂ ਨੂੰ ਫਰੀਬੀਜ਼ ਆਪਣੀਆਂ ਛੱਡਣੀਆਂ ਪੈਣਗੀਆਂ। ਜਿੰਨੀ ਦੇਰ ਤੱਕ ਇਹ ਫਰੀਬੀ ਛੱਡ ਕੇ ਤੇ ਹੈਂਕੜਬਾਜੀ ਛੱਡ ਕੇ ਸੈਂਟਰ ਨਾਲ ਕੋਲੈਬੋਰੇਸ਼ਨ ਨਹੀਂ ਕਰਦੇ, ਇਹਨਾਂ ਦਾ ਕੁਝ ਨਹੀਂ ਬਣਨਾ ਔਰ ਆਪਾਂ ਡਾਊਨ ਹੀ ਡਾਊਨ ਜਾਵਾਂਗੇ, ਜਿਵੇਂ ਜਿਵੇਂ ਮਰਜ਼ੀ ਕਰ ਲਈਏ, ਉਹ ਅੱਜ ਮਰੇ ਜਾਂ ਕੱਲ੍ਹ ਮਰੇ, ਬਸ ਹੋਰ ਕੀ ਹੈ।
ਹੂੰ
ਅਲਟੀਮੇਟਲੀ ਜਦੋਂ ਤੁਸੀਂ ਆਹ ਹੁਣੇ ਹੁਣੇ ਆਹ ਜਿਹੜੀਆਂ ਕੁੜੀਆਂ, ਇਹ ਹੈਲਥ ਕਰੰਸੀ ਦੀ ਗੱਲ ਕਰਦੇ ਨਾ, ਨੈਸ਼ਨਲ ਹੈਲਥ ਮਿਸ਼ਨ ਦੇ ਅੰਡਰ ਜਿਹੜੀਆਂ ਕੁੜੀਆਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਤਨਖਾਹ ਨਹੀਂ ਦਿੱਤੀ, ਉਹ ਸਟ੍ਰਾਈਕ ਤੋਂ ਜਾਣਗੀਆਂ ਪਰਸੋਂ ਨੂੰ ਇੱਕ ਤਰੀਕ ਤੋਂ।
ਹੂੰ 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 ਸਟ੍ਰਾਈਕ ਤੇ ਜਾ ਕੌਣ ਨਹੀਂ ਰਿਹਾ? ਪਨ ਬੱਸ ਪੀਆਰਟੀਸੀ ਵਾਲੇ ਮੁਲਾਜ਼ਮ ਸਟ੍ਰਾਈਕ ਤੇ ਬੈਠੇ ਨੇ, ਨੈਸ਼ਨਲ ਹੈਲਥ ਮਿਸ਼ਨ ਵਾਲਿਆਂ ਦੀ ਤੁਸੀਂ ਗੱਲ ਕੀਤੀ ਉਹ ਬੈਠੇ ਨੇ, ਜਿਹੜੇ ਕੰਟਰੈਕਟ ਟੀਚਰਸ ਨੇ ਜਿਹੜੇ ਕੰਟਰੈਕਟ ਤੇ ਰੱਖੇ ਹੋਏ ਨੇ ਉਹ ਸੜਕਾਂ ਤੇ ਬੈਠੇ ਨੇ, ਸੀਐਮ ਰਿਹਾਇਸ਼ ਤੋਂ ਭਜਾਇਆ ਉਹਨਾਂ ਨੂੰ ਡੰਡੇ ਮਾਰ ਕੇ।
ਹਾਂ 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 ਹਾਂ।
ਪੰਜਾਬ ਦਾ ਹਰ ਵਰਗ, ਹਰ ਮੁਲਾਜ਼ਮ ਇਸ ਵੇਲੇ ਸੜਕ ਦੇ ਉੱਤੇ ਉਤਰਿਆ ਹੋਇਆ ਹੈ।
ਪਰ ਇੱਕ ਗੱਲ ਮੈਂ ਤੁਹਾਨੂੰ ਦੱਸਦਾ ਵਾਂ, ਜਿਹੜੇ ਇਹਨਾਂ ਨੇ ਸਕੂਲ ਆਫ ਐਮੀਨੈਂਸ ਬਣਾਏ ਸੀ ਨਾ, ਉਹਦੇ ਵਿੱਚੋਂ ਜਿਹੜੇ ਸਕਾਲਰ ਨਿਕਲੇ ਆ ਉਹ ਫੋਰਨ 'ਚ ਜਾ ਕੇ ਨੰਬਰ ਵਨ 'ਤੇ ਨੇ ਟਰੱਕ ਚਲਾਉਣ 'ਚ ਤੇ ਸਮੋਸੇ ਬਣਾਉਣ 'ਚ।
ਹੂੰ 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 <laughs> ਠੀਕ ਹੈ ਡਾਕਟਰ ਦਲੇਰ ਸਿੰਘ ਮੁਲਤਾਨੀ ਜੀ, ਬਹੁਤ ਬਹੁਤ ਸ਼ੁਕਰੀਆ।
ਸਤਿ ਸ਼੍ਰੀ ਅਕਾਲ।
ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਅਗਲੇ ਐਪੀਸੋਡ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ Satluj TV.